ਛਿੰਦੇ ਵੀਹ ਰੁਪਏ ਕਿਲੋ ਮੰਗਦੇ ਪਏ, ਆ ਜਾ।
ਵੀਹ ਰੁਪਏ ਕਿਲੋ ਬਾਈ, ਇਧਰ ਵੇਖ ਲਓ, ਆਹ ਵੇਖ ਲਓ ਸੇਬ ਦੀ ਕੁਆਲਿਟੀ ਜਮਾਂ ਨੇੜੋਂ ਵਿਖਾ ਕਰਾਂ ਦੀ, ਐਡੀ ਐਡੀ ਮਾੜੀ ਵੀ ਨਹੀਂ।
ਵੀਹ ਰੁਪਏ ਕਿਲੋ। ਹਕੀਕਤ ਹੈ ਜੀ, ਹਕੀਕਤ। ਵੀਹ ਰੁਪਏ ਕਿਲੋ ਬੋਲੀ ਆ।
ਵੇਖੋ ਇਧਰ ਵੀਹ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਬਾਈ ਸੇ ਇੱਧਰ ਪਿਆ ਵੇਖ ਲਓ। ਵੀਹ ਆਮ ਚੌਲਾ ਹੁੰਦਾ ਹੈਗਾ, ਉਹਦੇ 'ਚ ਆਪਾਂ ਕੱਢਾਂਗੇ ਦਾਣੇ ਜੇ ਨਿਕਲ ਆਉਣਗੇ। ਇਹ ਆਪਾਂ ਨੂੰ ਐਂ ਧਰਨੇ ਪੈਣੇ ਮੇਰੇ ਹਿਸਾਬ ਨਾਲ ਹਨਾ।
ਐ ਕੁਤਰ ਕੇ ਬਣਾਉਣਾ, ਐ ਰੱਖਣੇ ਪੈਣੇ। ਹਾਂਜੀ, ਐ
ਇਹ ਇਹ ਜਿਹੜੇ ਚੌਲੇ ਆ ਕੁਤਰ ਕੇ ਧਰਨੇ ਪੈਂਦਾ, ਤਾਂ ਕਰਕੇ ਇਹ ਰੇਟ ਇਹਦਾ ਪੰਤਾਲੀ ਰੁਪਏ ਰਹਿ ਗਿਆ। ਆਮ ਚੌਲੇ ਦਾ ਰੇਟ ਅੱਸੀ ਅੱਸੀ ਹੈਗਾ ਇੱਥੇ, ਸਹੀ ਆ।
ਅੱਸੀ ਨੱਬੇ ਰੁਪਏ।
ਤੇ ਇਹ ਬੀ ਮਾੜੇ ਕਰਕੇ ਬਾਈ ਕਹਿੰਦਾ ਮੈਂ ਆਹ ਬੀ ਲਿਆਇਆ ਨਹੀਂ ਸੀਗਾ, ਇਹ ਬੀ ਮਾੜੇ ਕਰਕੇ ਆ ਵੇਖ ਲਓ ਤੁਸੀਂ।
ਪੱਚੀ ਰੁਪਏ, ਪੱਚੀ ਰੁਪਏ, ਤਿੰਨ ਛੱਬੀ ਰੁਪਏ, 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 ਛੱਬੀ ਰੁਪਏ ਜਾਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ।
ਇੱਥੇ ਛੱਬੀ ਹੋ ਗਿਆ। ਖੜੇ ਖੜੇ ਚੱਲਣ ਦੇ, ਚੱਲਣ ਦੇ, ਚੱਲਣ ਦੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਹਨਾ। ਬਹੁਤ ਦਿਨਾਂ ਬਾਅਦ ਮੁਕਤਸਰ ਮੰਡੀ ਦੀ ਵੀਡੀਓ ਆ ਰਹੀ ਹੈ, ਤੁਹਾਨੂੰ ਪਤਾ ਥੋੜਾ ਬਿਮਾਰ ਚੱਲਦੇ ਸੀ ਉਹਦੇ ਕਰਕੇ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਬਾਈ, ਟਾਈਮ ਹੋ ਗਿਆ ਸਵੇਰ ਦੇ ਤਕਰੀਬਨ ਸੱਤ ਵੱਜ ਗਏ ਤੇ ਮੁਕਤਸਰ ਮੰਡੀ ਦੇ ਵਿੱਚ ਖੜੇ ਆ। ਆਜੋ ਕਰਾਂ ਜੀ ਰੇਟ ਵਿਖਾਉਣ ਲੱਗੇ, ਕੀ ਕੀ ਚੱਲਿਆ, ਕਿਹੜੇ ਚੀਜ਼ ਵਧੀ ਆ, ਕਿਹੜੀ ਚੀਜ਼ ਘਟੀ ਆ ਨਾ। ਆਜੋ ਤੁਹਾਨੂੰ ਗ- ਗੱਲਬਾਤ ਕਰਦੇ ਆ। ਕੱਦੂ ਜਿਹੜਾ ਬਾਈ ਪੰਦਰਾਂ ਤੋਂ ਵੀਹ ਰੁਪਏ ਦਾ ਬਾਜ਼ਾਰ ਜਿਹੜਾ ਕੱਦੂ ਦਾ ਰਹਿ ਗਿਆ। ਇੱਧਰ ਵੇਖੋ ਸਾਹਮਣੇ ਕੱਦੂ ਪਿਆ ਪਹਿਲਾਂ ਤਾਂ, ਤੇ ਜਿਹੜਾ ਮੋਟਾ ਕੱਦੂ ਆ ਉਹ ਰਹਿ ਜਾਂਦਾ, ਬਾਕੀ ਸਵੇਰੇ ਜਿਹੜਾ ਲਵਾ ਲਵਾ ਕੱਦੂ ਉਹ ਵਿਕ ਜਾਂਦਾ। ਪੰਦਰਾਂ ਤੋਂ ਵੀਹ ਰੁਪਏ ਕਿਲੋ ਜਿਹੜਾ ਕੱਦੂ ਦਾ ਬਾਜ਼ਾਰ ਜਿਹੜਾ ਰਹਿ ਗਿਆ ਬਾਈ। ਵੈਂਗਣੀ ਵੇਖੋ ਇੱਧਰ ਲੱਕ ਦੀ ਪਤਲੀ ਐਨ ਸਲਿਮ ਜਿਹੜੀ ਵੈਂਗਣੀ, ਦਸ ਬਾਰਾਂ ਰੁਪਏ ਦਾ ਬਾਜ਼ਾਰ ਜਿਹੜਾ ਬਾਈ ਵੈਂਗਣੀ ਦਾ ਰਹਿ ਗਿਆ ਇੱਥੇ ਮੁਕਤਸਰ ਮੰਡੀ ਦੇ ਵਿੱਚ। ਟਮਾਟਰ ਬਹੁਤ ਘੈਂਟ ਲਾਲ ਖਾਖਾ ਟਮਾਟਰ ਵਿਖਾਉਣ ਲੱਗੇ ਆ ਬਾਈ, ਪੰਤਾਲੀ ਤੋਂ ਪੰਜਾਹ ਰੁਪਏ ਜਿਹੜਾ ਟਮਾਟਰ ਦਾ ਬਾਜ਼ਾਰ, ਲਾਲ ਟਮਾਟਰ ਜਿਹੜਾ ਇੱਧਰ ਵੇਖੋ ਬਾਈ ਪਿਆ ਇੱਧਰ ਹਨਾ। ਤੇ ਅਰਬੀ ਹੈ ਜਿਹੜੀ ਬਾਈ, ਅਰਬੀ ਵੀਹ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀ ਇੱਥੇ ਵਿਕੀ ਜਾਂਦੀ ਆ। ਇੱਕ ਤੁਹਾਨੂੰ ਦੱਸ ਦਿੰਦਾ ਵੀਰੋ, ਜਿੰਨਾ ਜਿੰਨਾ ਕਰੇਟ ਦੇ ਵਿੱਚ ਵਜਨ ਪਿਆ, ਇਹ ਪੰਦਰਾਂ ਕਿਲੋ ਨਿਕਲਿਆ ਵੇ, ਵੀਹ ਕਿਲੋ ਨਿਕਲਿਆ ਵੇ, ਲਿਫਾਫੇ ਦੇ ਵਿੱਚ ਦਸ ਕਿਲੋ ਨਿਕਲਿਆ ਵੇ, ਬਾਰਾਂ ਕਿਲੋ ਨਿਕਲਿਆ ਵੇ, ਇਹ ਤੁਹਾਨੂੰ ਇਕੱਠਾ ਮਾਲ ਸ਼ਾਲ ਲੈਣਾ ਪੈਂਦਾ, ਕਿਉਂਕਿ ਬਈ ਇਹਦੇ ਵਿੱਚ ਇਹ ਜਿੱਥੇ ਆਪਾਂ ਖੜੇ ਆ ਹੋਲਸੇਲ ਦੀ ਮੰਡੀ ਆ ਇਹ। ਤੇ ਜਿਹੜੇ ਰੇਹੜੀ ਵਾਲੇ ਵੀਰ ਭਰਾ ਹੁੰਦੇ ਆ, ਇੰਨਾ ਮਾਲ ਲਿਜਾ ਕੇ ਇਹਦੇ ਥੱਲੋਂ ਕਿਲੋ ਦੋ ਕਿਲੋ ਜਾਂ ਖਰਾਬ ਵੀ ਨਿਕਲਣਾ। ਇੱਕ ਜਦੋਂ ਮੰਨ ਕੇ ਚਲੋ ਤੋਲਦੇ ਆ ਯਾਰ, ਕੋਈ ਸੌ ਗ੍ਰਾਮ, ਡੇਢ ਸੌ ਗ੍ਰਾਮ, ਦੋ ਸੌ ਗ੍ਰਾਮ ਹਰੇਕ ਨੂੰ ਵੱਧ ਜਾਣਾ ਹੁੰਦਾ ਹਨਾ, ਉਹਦੇ ਕਰਕੇ ਉਹਨਾਂ ਨੂੰ ਬਈ ਘਾਟਾ ਵੀ ਪੈਂਦਾ ਇਹ ਚੀਜ਼ ਦੇ ਵਿੱਚ। ਸੋ ਉਹਨਾਂ ਨਾਲ ਜਦਾਈ ਨਾ ਕਰਿਓ, ਇਹ ਸਾਰਾ ਮਤਲਬ ਮਾਲ ਸ਼ਾਲ ਇਕੱਠਾ ਲੈਣਾ ਪੈਂਦਾ, ਇਹਦੇ ਚੋਂ ਕਿਲੋ ਦੋ ਕਿਲੋ ਜੇ ਮਾੜਾ ਨਿਕਲ ਜੇ ਉਹ ਤੁਹਾਡਾ ਬਾਈ ਹਨਾ। ਅੱਗੇ ਗੱਲ ਕਰਦੇ ਆ ਸ਼ਿਮਲਾ ਮਿਰਚ ਦੀ ਬਾਈ। ਸ਼ਿਮਲਾ ਮਿਰਚ ਜਿਹੜੀ ਪਈ ਆ ਇੱਧਰ ਤੁਹਾਨੂੰ ਵਿਖਾ ਦਿੰਦੇ ਆ। ਤੇ ਆਹ ਪਈ ਆ ਸ਼ਿਮਲਾ ਮਿਰਚ ਜਿਹੜੀ ਪੰਤਾਲੀ ਰੁਪਈਏ ਕਿਲੋ ਜਿਹੜੀ ਸ਼ਿਮਲਾ ਮਿਰਚ ਪਈ ਆ। ਵੇਖ ਲਓ ਲਿਫਾਫਾ ਘੱਟੋ ਘੱਟ ਇਹ ਮਤਲਬ ਦਸ ਬਾਰਾਂ ਕਿਲੋ ਦੇ ਨੇੜੇ ਤੇੜੇ ਹੋਊਗਾ ਜਿਹੜਾ ਲਿਫਾਫਾ, ਇਹ ਸਾਰਾ ਇਕੱਠਾ ਲੈਣਾ ਪੈਂਦਾ, ਗੁਣਾ ਵੰਡੋ ਤੁਸੀਂ ਕਰਨੀ ਹੈ ਕਿੰਨੇ ਦਾ ਬਣ ਗਿਆ ਬਾਈ ਹਨਾ। ਗੋਭੀ ਲਾਹੌਰ ਦੀ ਆ ਬਾਈ, ਲਾਹੌਰ ਦੀ ਗੋਭੀ ਵੇਖੋ ਇੱਧਰ ਮੈਂ ਆਣਾ ਕਿਰਾਂ ਦੀ ਪੰਤਾਲੀ ਰੁਪਈਏ ਕਿਲੋ ਚਿੱਟੀ ਚਟੈਰ ਗੋਭੀ ਜਿਹੜੀ ਲਾਹੌਰ ਦੀ ਗੋਭੀ ਆਈ ਜਾਂਦੀ, ਆਪਣੇ ਵਾਲੇ ਸਟਾਰਟ ਨਹੀਂ ਹੋਈ, ਆਪਣੇ ਵਾਲੇ ਪਨੀਰੀਆਂ ਪਨੂਰੀਆਂ ਬੀਜੀ ਜਾਂਦੇ ਲੋਕ, ਵਾਲੇ ਗੋਭੀ ਲਾਉਣੀ ਆ ਬਾਈ ਉਸ ਹਿਸਾਬ ਨਾਲ ਵਾਲੇ ਜਾਣੀ ਆਪਣੇ ਪਛੇਤੀ ਗੋਭੀ ਚੱਲਦੀ ਹੁੰਦੀ ਆ। ਫਿਲਹਾਲ ਜਿਹੜੀ ਲਾਹੌਰ ਵਾਲੀ ਗੋਭੀ ਜਿਹੜੀ ਚੱਲੀ ਆ। ਜੋ ਮਟਰ ਦੀ ਕੁਆਲਿਟੀ ਵਿਖਾ ਗਿਆ ਤੁਹਾਨੂੰ, ਮਟਰ ਜਿਹੜਾ ਸੌ ਇੱਕ ਸੌ ਦਸ ਰੁਪਈਏ ਕਿਲੋ ਮਟਰ ਜਿਹੜਾ ਵਿਕੀ ਜਾਂਦਾ। ਆਜੋ ਮੰਡੀ ਦੇ ਵਿੱਚ ਤੁਹਾਨੂੰ ਵਿਖਾਉਣੇ ਆ ਕਰਾਂ ਦੀ ਕੁਆਲਿਟੀ ਬਾਈ। ਕੁਆਲਿਟੀ ਨਾ ਸਾਡਾ ਜ਼ਰੂਰੀ ਹੁੰਦਾ ਵੀ ਨਾਲ ਕੁਆਲਿਟੀ ਜ਼ਰੂਰ ਵਿਖਾਇਆ ਕਰੀਏ। ਲੈ ਬਈ ਆਹ ਮਟਰ ਪਿਆ ਜਿਹੜਾ ਸੌ ਸੌ ਇੱਕ ਇੱਕ ਸੌ ਦਸ ਰੁਪਈਏ ਕਿਲੋ ਜਿਹੜਾ ਇੱਧਰ ਮਟਰ ਸਾਰਾ ਵੇਖੋ ਪਿਆ। ਆਹ ਥੋੜਾ ਘੱਟ ਹੋਊਗਾ ਜਿਹੜਾ ਪੱਕੜ ਆ ਗਿਆ, ਤੇ ਵੈਸੇ ਸੌ ਇੱਕ ਸੌ ਦਸ ਦਾ ਬਾਜ਼ਾਰ ਹੈਗਾ ਬਾਈ ਹਨਾ। ਮਟਰ ਦਾ ਬਾਜ਼ਾਰ ਜਿਹੜਾ ਚੰਗੇ ਦਾ ਸੌ ਇੱਕ ਸੌ ਦਸ ਦਾ ਬਾਜ਼ਾਰ ਹੈਗਾ ਬਾਈ। ਆਜੋ ਕਰਾਂ ਦੀ ਇੱਧਰ ਫਲੀਆਂ ਵਿਖਾਉਂਦੇ ਆ ਤੁਹਾਨੂੰ, ਦੇਸੀ ਫਲੀਆਂ ਜਿਹੜੀਆਂ ਬਾਈ ਆਈ ਜਾਂਦੀਆਂ ਮੰਡੀ ਦੇ ਵਿੱਚ। ਆਜੋ ਕਰਾਂ ਦੀ ਤੇ ਕੁਆਲਟੀਆਂ ਤੁਹਾਨੂੰ ਨਾ ਨਾਲ ਦੀ ਨਾਲ ਜ਼ਰੂਰ ਵਿਖਾਇਆ ਕਰਾਂਗੇ, ਕਿਉਂਕਿ ਕੁਆਲਟੀਆਂ ਬਿਨਾਂ ਪਤਾ ਨਹੀਂ ਲੱਗਦਾ ਯਾਰ ਵੀ ਚੀਜ਼ ਦਾ। ਤੇ ਆਜੋ ਕਰਾਂ ਦੀ ਆਹ ਪਈ ਜਿਹੜੀ ਕੁਆਲਿਟੀ ਬਾਈ ਜਿਹੜੀ ਪਈ ਆ, ਤੇ ਦੇਸੀ ਫਲੀ ਅੱਸੀ ਪਚਾਸੀ ਰੁਪਈਏ ਦਾ ਬਾਜ਼ਾਰ ਜਿਹੜਾ ਇਹਦਾ ਫਿਰਦਾ ਮੁਕਤਸਰ ਮੰਡੀ ਦੇ ਵਿੱਚ। ਕੁਆਲਿਟੀ ਜ਼ਰੂਰ ਵੇਖ ਲਿਆ ਕਰੋ ਬਾਈ ਹਨਾ। ਭਿੰਡੀ ਆ ਬਾਈ, ਭਿੰਡੀ ਜਿਹੜੀ ਫਿਲਹਾਲ ਵਿਕ ਗਈ ਆ ਮੰਡੀ ਦੇ ਵਿੱਚ। ਭਿੰਡੀ ਦਾ ਬਾਜ਼ਾਰ ਤੀਹ ਪੈਂਤੀ ਰੁਪਈਏ ਦਾ ਜਿਹੜਾ ਭਿੰਡੀ ਦਾ ਬਾਜ਼ਾਰ ਫਿਰਦਾ। ਤੋਰੀ ਵੀ ਤਕਰੀਬਨ ਘੱਟ ਹੀ ਆ, ਤੋਰੀ ਦਾ ਬਾਜ਼ਾਰ ਵੀ ਜਿਹੜਾ ਰੇਟ ਘਟਿਆ ਵੀਹ ਪੱਚੀ ਰੁਪਈਏ ਦਾ ਤੋਰੀ ਦਾ ਬਾਜ਼ਾਰ ਰਹਿ ਗਿਆ। ਆਜੋ ਕਰਾਂ ਦੀ ਬਾਕੀ ਤੁਹਾਨੂੰ ਇੱਥੇ ਜਿਵੇਂ ਜਿਵੇਂ ਕੁਆਲਟੀਆਂ ਆਈ ਜਾਂਦੀਆਂ ਬਾਈ ਤੇ ਉਵੇਂ ਉਵੇਂ ਆਪਾਂ ਵਿਖਾਈ ਨਾ। ਆਹ ਪਈਆਂ ਤੋਰੀਆਂ ਬਾਈ, ਆਹ ਤਾਂ ਮੋਟੀਆਂ ਤੋਰੀਆਂ ਪਈਆਂ, ਉਹ ਪਈਆਂ ਬਰੀਕ, ਉਹ ਵਿਖਾ ਕਰਾਂ ਦੀ ਲੈ। ਤੇ ਤੋਰੀ ਦਾ ਬਾਜ਼ਾਰ ਜਿਹੜਾ ਵੀਹ ਵੀਹ ਪੱਚੀ ਪੱਚੀ ਰੁਪਈਏ ਜਿਹੜੀਆਂ ਐਨ ਅਸਤਬਾਜੀ ਵਰਗੀਆਂ ਤੋਰੀਆਂ ਪਈਆਂ, ਇਹਨਾਂ ਦਾ ਬਾਜ਼ਾਰ ਰਹਿ ਗਿਆ ਬਾਈ। ਪੇਠਾ ਜਿਹੜਾ ਬਾਈ, ਪੇਠੇ ਦਾ ਰੇਟ ਵੱਧ ਗਿਆ ਅੱਗੇ ਨਾਲੋਂ, ਪੇਠਾ ਬਹੁਤ ਪਿਆ ਫਿਲਹਾਲ ਮੰਡੀ ਦੇ ਵਿੱਚ। ਆਹ ਵੇਖੋ ਇੱਧਰ ਕੁਆਲਿਟੀ, ਤੇ ਇਹਦਾ ਪੀਲਾ ਪੇਠਾ ਜਿਹਾ ਪਿਆ ਇੱਧਰ। ਤੇ ਜਿਹੜਾ ਚੰਗਾ ਪੇਠਾ ਹੁੰਦਾ ਨਾ ਵਧੀਆ ਕੁਆਲਿਟੀ ਦਾ ਚੌਦਾਂ ਪੰਦਰਾਂ ਰੁਪਈਏ ਜਿਹੜਾ ਸਵੇਰੇ ਵਿਕ ਜਾਂਦਾ ਜਿਹਨੂੰ ਕਹਿੰਦੇ ਆ, ਉਹ ਚੌਦਾਂ ਪੰਦਰਾਂ ਰੁਪਈਏ ਦਾ ਬਾਜ਼ਾਰ ਜਿਹੜਾ ਫਿਰਦਾ। ਹਰੀ ਮਿਰਚ ਪਈ ਇੱਧਰ ਮੰਡੀ ਦੇ ਵਿੱਚ, ਹਰੀ ਮਿਰਚ ਵਿਖਾਈ ਕਰਾਂ ਦੀ ਇੱਧਰ ਆ ਪਈ ਬਾਈ। ਤੇ ਹਰੀ ਮਿਰਚ ਦਾ ਰੇਟ ਚਾਲੀ ਤੋਂ ਪੰਜਾਹ ਰੁਪਈਏ ਕਿਲੋ ਦੇ ਹਿਸਾਬ ਨਾਲ ਵੇਖ ਲਓ। ਇੱਧਰ ਹਰੀਆਂ ਮਿਰਚਾਂ ਮੈਂ ਨਾ ਪੰਜਾਂ ਹਲੇ ਤਕਰੀਬਨ ਟਾਈਮ ਹੋ ਗਿਆ ਸੱਤ ਵੱਜ ਗਏ ਬਾਈ। ਖੀਰੇ ਪਏ ਆ ਬਾਈ ਇੱਧਰ ਆ ਤਾਂ ਆਹ ਬਾਈ ਚੈਨਾ ਖੀਰਾ ਦਾ ਰੇਟ ਜਿਹੜਾ ਤੀਹ ਤੀਹ ਰੁਪਈਏ ਦੇ ਨੇੜੇ ਤੇ ਜਿਹੜਾ ਹਨਾ, ਤੀਹ ਕੁ ਰੁਪਈਏ ਦਾ ਬਾਜ਼ਾਰ ਜਿਹੜਾ ਪੱਚੀ ਵੀ ਵਿਕੀ ਜਾਂਦਾ, ਤੀਹ ਵਿਕੀ ਜਾਂਦਾ। ਜਿੰਨਾ ਗੁੜ ਪਾਓਗੇ ਓਨਾ ਇਹ ਮਿੱਠਾ ਹੋ ਜਾਣਾ ਬਾਈ ਖੀਰਾ। ਤੁਹਾਨੂੰ ਦੱਸ ਦਿੰਦੇ ਤੀਹ ਕੁ ਰੁਪਈਏ ਦਾ ਬਾਜ਼ਾਰ ਜਿਹੜਾ। ਮੂਲੀਆਂ ਲਾਈਆਂ ਮੰਡੀ ਦੇ ਵਿੱਚ, ਮੂਲੀਆਂ ਤੁਹਾਨੂੰ ਹੁਣ ਵਿਖਾ ਨਹੀਂ ਸਕਦੇ ਕਿਉਂਕਿ ਮੂਲੀਆਂ ਸਵੇਰੇ ਵਿਕ ਗਈਆਂ ਸੀ, ਲੋਕਲ ਮੂਲੀਆਂ। ਆ ਬਾਈ ਦੀ ਫੋਟੋ ਲੈ ਨਾਲ ਯਾਰ। ਹੋਰ ਭਰਾ ਠੀਕ ਆ? ਲੈ ਬਾਈ ਬਹੁਤ ਵਧੀਆ। ਤੇ ਮੂਲੀਆਂ ਬਾਈ ਸਵੇਰੇ ਜਿਹੜੀਆਂ ਆਈਆਂ ਸੀਗੀਆਂ ਆਪਣੇ ਲੋਕਲ ਚੱਲ ਪਈਆਂ ਮੂਲੀਆਂ, ਤੇ ਤੀਹ ਪੈਂਤੀ ਦਾ ਬਾਜ਼ਾਰ ਜਿਹੜਾ ਸ਼ੁਰੂਆਤੀ ਰੇਟ ਆ। ਹੋਰ ਜ਼ਿਆਦਾ ਮੂਲੀ ਕਦੋਂ ਆਉਂਦੀ ਆ, ਆਪਣੇ ਲੋਕਲ ਚੱਲਦੀ ਆ, ਕਿਉਂਕਿ ਹਲੇ ਤਾਂ ਫਿਲਹਾਲ ਸ਼ੁਰੂਆਤੀ ਆ ਮੂਲੀ, ਜਾਣੀ ਅੱਜ ਇੱਕ ਦੋ ਦਿਨ ਪਹਿਲਾਂ ਹੀ ਚੱਲੀ ਆ ਮੂਲੀ। ਤੇ ਤੀਹ ਪੈਂਤੀ ਰੁਪਈਏ ਦਾ ਬਾਜ਼ਾਰ ਮੂਲੀ ਦਾ। ਤੇ ਜਿਹੜੀਆਂ ਛੱਲੀਆਂ ਆਈ ਜਾਂਦੀਆਂ ਬਾਈ, ਛੱਲੀਆਂ ਦੀ ਕੁਆਲਿਟੀ ਤੁਹਾਨੂੰ ਵਿਖਾ ਨਹੀਂ ਸਕਦੇ। ਛੱਲੀਆਂ ਉਧਰ ਪਈਆਂ ਸੀ, ਛੱਲੀਆਂ ਦੂਰ ਪਈਆਂ। ਤੇਰਾਂ ਰੁਪਈਏ ਕਿਲੋ ਜਿਹੜਾ ਛੱਲੀ ਦਾ ਬਾਜ਼ਾਰ ਹੈਗਾ, ਵਧੀਆ ਟੌਪ ਦੀ ਛੱਲੀ ਹੈ ਜਿਹੜੀ ਬਾਈ। ਨੇ ਚਿੱਬੜ ਪਿਆ ਬਾਈ ਇਧਰ, ਚਿੱਬੜ ਵਿਖਾਈ ਕਰਾਂ ਦੀ, ਬਹੁਤ ਘੈਂਟ ਕੁਆਲਿਟੀ ਪਿਆ ਚਿੱਬੜ, ਪੈਂਤੀ ਤੋਂ ਚਾਲੀ ਰੁਪਈਏ ਚਿੱਬੜ ਦਾ ਬਾਜ਼ਾਰ ਰਹਿੰਦਾ ਬਈ। ਆ ਵੇਲੋ ਇਧਰ ਚਿੱਬੜ ਦੀ ਕੁਆਲਿਟੀ ਵੇਖੋ ਮਾੜੀ ਜੀ, ਬਹੁਤ ਘੈਂਟ ਕੁਆਲਿਟੀ ਆ ਬਾਈ। ਅਬੇ ਇੱਥੇ ਮੁਕਤਸਰ ਮੰਡੀ ਦੇ ਵਿੱਚ ਬਾਈ ਚੌਲਿਆਂ ਦੀ ਸ਼ਿਕਾਇਤ ਜ਼ਰੂਰ ਆਈ ਸੀਗੀ, ਜਿਵੇਂ ਆਮ ਚੌਲਾ ਅੱਸੀ ਅੱਸੀ ਨੱਬੇ ਨੱਬੇ ਰੁਪਏ ਵਿਕੀ ਜਾਂਦਾ ਹਨਾ, ਬਾਈ ਦਾ ਚੌਲਾ ਪੰਤਾਲੀ ਕਿਉਂ ਰਹਿ ਗਿਆ? ਬਾਈ ਨਾਲ ਗੱਲ। ਬਾਈ ਕੀ ਹਾਲ ਚਾਲ ਆ ਭਰਾ?
ਠੀਕ ਹੈ ਜੀ, ਵਧੀਆ ਜੀ।
ਬਾਈ ਆਪਣਾ ਚੌਲਾ ਪੰਤਾਲੀ ਰੁਪਈਏ ਵੀ ਗਿਆ ਤੁਸੀਂ ਮਤਲਬ ਵੀ ਬੀ ਮਾੜਾ ਆ ਗਿਆ ਤੇ ਕੀ ਚੱਕਰ ਬਣਿਆ ਵੀ ਵੀ ਮਾੜਾ ਲਿਆ ਦੇ ਉਹਨੇ ਨੱਬੇ ਰੁਪਈਏ ਵਾਲਾ ਹੀ ਸੀ ਜਿਹੜਾ ਨੱਬੇ ਰੁਪਈਏ ਵਿਕਦਾ, ਤੇ ਫਿਰ ਉਹ ਦੁਕਾਨਦਾਰ ਨੇ ਵੀ ਮਾੜਾ ਦਿੱਤਾ।
ਹਾਂਜੀ, ਪੰਤਾਲੀ ਰੁਪਏ ਜੀ। ਵੀਹ ਮਾੜਾ ਹੈ ਜੀ। ਹਾਂਜੀ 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 ਹਾਂਜੀ। ਦੁਕਾਨਦਾਰ ਨੇ ਵੀ ਮਾੜਾ
ਹੁਣ ਕੁਆਲਿਟੀ ਜੇ ਵਿਖਾਉਣੀ ਹੋਵੇ ਕਿਹੋ ਜੀ ਸੀ ਕੁਆਲਿਟੀ ਬਾਈ, ਆਪਾਂ ਵਿਖਾ ਸਕਦੇ ਕਿ ਵਿਕ ਗਿਆ ਸਰ?
ਕੁਆਲਿਟੀ ਵੇਚਤਾ ਜੀ।
ਹੈਂ ਆ ਆ ਭਾਈ ਮਾੜਾ ਵਿਖਾਈ ਚੱਕੀ ਤਾਂ ਲੈ ਬਈ ਆਹ ਕੁਆਲਿਟੀ ਜਿਹੜੀ ਆ ਮਾੜੇ ਚੌਲੇ ਦੇ ਦੋ ਚਾਰ। ਹਾਂ ਲੈ ਬਈ ਆਹ ਵੇਖ ਲਓ ਬਾਈ ਚੌਲੇ, ਜਿਵੇਂ ਮੰਨ ਕੇ ਚਲੋ ਯਾਰ ਆਮ ਚੌਲਾ ਹੁੰਦਾ ਹੈਗਾ, ਉਹਦੇ 'ਚ ਆਪਾਂ ਕੱਢਾਂਗੇ ਦਾਣੇ ਜੇ ਨਿਕਲ ਆਉਣਗੇ। ਇਹ ਆਪਾਂ ਨੂੰ ਐਂ ਧਰਨੇ ਪੈਣੇ ਮੇਰੇ ਹਿਸਾਬ ਨਾਲ ਹਨਾ।
ਐ ਕੁੱਤਰ ਕੇ ਬਣਾਉਣਾ, ਐ ਹੀ ਰੱਖਣੇ ਪੈਣੇ। ਹਾਂਜੀ, ਐ
ਇਹ ਇਹ ਜਿਹੜੇ ਚੌਲੇ ਆ ਕੁਤਰ ਕੇ ਧਰਨੇ ਪੈਂਦਾ, ਤਾਂ ਕਰਕੇ ਇਹ ਰੇਟ ਇਹਦਾ ਪੰਤਾਲੀ ਰੁਪਏ ਰਹਿ ਗਿਆ। ਆਮ ਚੌਲੇ ਦਾ ਰੇਟ ਅੱਸੀ ਅੱਸੀ ਹੈਗਾ ਇੱਥੇ, ਸਹੀ ਆ।
ਅੱਸੀ ਅੱਸੀ ਨੱਬੇ ਰੁਪਏ।
ਤੇ ਬੀ ਮਾੜੇ ਕਰਕੇ ਬਾਈ ਕਹਿੰਦਾ ਮੈਂ ਆਹ ਬੀ ਲਿਆਇਆ ਨਹੀਂ ਸੀਗਾ, ਇਹ ਬੀ ਮਾੜੇ ਕਰਕੇ ਆ ਵੇਖ ਲਓ ਤੁਸੀਂ ਯਾਰ, ਆਹ ਕਿੰਨਾ ਮੋਟਾ ਆ ਗਿਆ ਸਾਈਡ ਤੇ ਨਾ, ਦਾਣੇ ਵਿੱਚ ਬਰੀਕ ਆ ਜਾਨੀ। ਤੇ ਆਮ ਚੌਲਾ ਹੁਣ ਜਿਹੜਾ ਐ ਨਿਕਲੂਗਾ, ਤੇ ਜਿਹੜੀਆਂ ਇਹਨਾਂ ਚੋਂ ਤਾਂ ਜਮਾਂ ਨਹੀਂ ਨਿਕਲਣਾ ਕੋ ਹਨਾ, ਨਹੀਂ ਨਿਕਲਣਾ ਗਾ।
ਨਹੀਂ ਨਿਕਲਣਾ ਜੀ, ਨਹੀਂ ਨਿਕਲਣਾ ਜੀ।
ਆਹ ਰੀਜਨ ਆ ਬਾਈ ਮੇਰਾ ਵੀਰ ਭਰਾ। ਤੇ ਜੇ ਮੰਨ ਕੇ ਚਲੋ ਬੀਜ ਤੁਸੀਂ ਲਿਆਉਂਦੇ ਆ ਚੰਗੀ ਦੁਕਾਨ ਤੋਂ, ਚੰਗੀ ਵਧੀਆ ਤੋਂ ਪਰਖ ਕਰਕੇ, ਜਿਹੜੇ ਵਧੀਆ ਦੁਕਾਨ ਆ ਉੱਥੋਂ ਲਿਆਇਆ ਕਰੋ ਜੇ ਮੇਰਾ ਵੀਰ ਭਰਾ। ਨਹੀਂ ਵੇਖ ਲਓ ਯਾਰ ਆਪਾਂ ਕਿੰਨੀ ਕਿੰਨੀ ਮਿਹਨਤ ਹੋਊਗੀ ਬਾਈ ਦੀ,
ਮਿਹਨਤ ਕਰਕੇ ਬਾਈ ਐਵੇਂ ਕਿੰਨਾ ਘਾਟਾ ਪਿਆ ਜੀ, ਦੱਸ ਕੀ ਕਰੀਏ।
ਮਿਹਨਤ ਕਰਕੇ ਕਿੰਨਾ ਘਾਟਾ ਪੈ ਗਿਆ, ਕਿੰਨੇ ਕਿੰਨੇ ਚਿਰ ਚ ਤਿਆਰ ਹੋ ਜਾਂਦਾ ਚੌਲਾ।
ਹਾਂਜੀ, ਹੁਣ ਠੇਕੇ ਠੇਕੇ ਤੇ ਜ਼ਮੀਨ ਲਈ ਸੀਗੀ ਭਰਾਵਾ, ਠੀਕ ਹੈ, ਠੇਕਾ ਭਰ ਕੇ ਚਾਰ ਮਹੀਨੇ ਵਿੱਚ ਮਿਹਨਤ ਕੀਤੀ ਤੇ ਆ ਹੁਣ ਮਿਹਨਤ ਆਹ ਕੁਛ ਹੀ, ਕੀ ਕਰੀਏ।
ਹਾਂ, ਮਿਹਨਤ ਕੀਤੀ ਤੇ ਨਿਕਲਿਆ ਵਿੱਚੋਂ ਆਹ। ਇਹੀ ਜੇ ਤਰ੍ਹਾਂ ਮੰਨ ਕੇ ਚੱਲ ਵੀ ਅੱਜ ਸੱਤਰ ਅੱਸੀ ਹਜ਼ਾਰ ਦਾ ਚੌਲਾ ਹੁੰਦਾ, ਇਹੀ ਡੇਢ ਲੱਖ ਤੇ ਗਿਆ ਸੀ।
ਡੇ ਹਾਂਜੀ, ਡੇਢ ਲੱਖ ਦਾ ਗਿਆ।
ਅੱਧੋ ਅੱਧ ਦਾ ਫਰਕ ਪੈ ਗਿਆ, ਜਾਣੀ ਪੰਤਾਲੀ ਦੇ ਨੱਬੇ ਰੁਪਈਏ ਦੇ ਰੇਟ ਨਾਲ ਹੀ ਇੰਨਾ ਫਰਕ ਪੈ ਗਿਆ।
ਹਾਂਜੀ ਹਾਂਜੀ,
ਤੇ ਚਾਰ ਮਹੀਨੇ ਦੀ ਮਿਹਨਤ ਲੱਗੀ ਹੈ ਬਾਈ ਦੀ, ਜਾਣੀ ਕਿ ਦਵਾਈ ਵੀ ਉਹੀ ਯਾਰ, ਮਿਹਨਤ ਵੀ ਉਹੀ, ਬੀਜ ਦਾ ਰੇਟ ਵੀ ਉਹੀ, ਫਰਕ ਕਿੱਥੇ ਨਿਕਲਦਾ ਬਾਈ?
ਮਿਹਨਤ ਹੀ ਹੋਈ,
ਕੁਆਲਿਟੀ ਦੇ ਨਾ।
ਕੁਆਲਿਟੀ ਤੇ ਆ ਗਏ ਜੀ।
ਤੇ ਜ਼ਰੂਰ ਫਰਕ ਜ਼ਰੂਰ ਕਰਿਆ ਕਰੋ। ਤੇ ਇਹ ਬੀਜ ਕਿਹੜੇ ਮਤਲਬ ਆਪਾਂ ਕਿਹੜੇ ਸ਼ਹਿਰ ਤੋਂ ਲਿਆ ਸੀ ਇਹ, ਕਿੱਥੇ ਆਪਦੇ ਪਿੰਡ?
ਇਹ ਪਿੰਡੋਂ ਲਿਆ ਸੀਗਾ ਦੁਕਾਨ ਤੋਂ ਜੀ, ਭਾਗਸਰੀ।
ਕਿਹੜਾ ਪਿੰਡ ਆ ਗਿਆ ਬਾਈ ਦਾ? ਹੈ ਭਾਰਸਰ?
ਭਾਗਸਰੀ, ਹਾਂਜੀ, ਭਾਗਸਰ।
ਇਹ ਕਿੱਥੇ ਰਹਿ ਗਿਆ? ਭਾਵਸਰ, ਭਾਗਸਰ ਕਿੱਥੇ ਰਹਿ ਗਿਆ ਇਹ ਮਤਲਬ?
ਇਹ ਲੱਖਿਆਲ ਦੇ ਨਾਲ ਹੀ।
ਲੱਖੇ ਵਾਲੀ ਦੇ ਨਾਲ। ਲੈ ਬਈ ਬਾਈ ਨੇ ਪਿੰਡੋਂ ਹੀ ਬੀ ਲਿਆ ਸੀਗਾ, ਇਸੇ ਕਰਕੇ ਆਣਾ ਨਾ ਬੀ ਦੀ ਪਰਖ ਜਿਹੜੀ ਬਹੁਤ ਜ਼ਰੂਰੀ ਆ। ਤੇ ਮੇਰਾ ਵੀਰ ਭਰਾ ਕਿਉਂਕਿ ਮਿਹਨਤ ਸਾਰੀ ਓਨੀ ਲੱਗ ਜਾਂਦੀ ਆ, ਐਂਡ ਤੇ ਜਦੋਂ ਆਪਾਂ ਮੰਡੀਕਰਨ ਕਰਨ ਜਾਂਦੇ ਆ ਤੇ ਉਦੋਂ ਹਾਲ ਆਹ ਹੋ ਜਾਂਦਾ ਮੇਰਾ ਵੀਰ ਭਰਾ, ਧਿਆਨ ਰੱਖਿਆ ਕਰੋ ਇਹ ਚੀਜ਼ ਦਾ। ਠੀਕ ਹੈ ਭਰਾ? ਹੋਰ ਵਧੀਆ ਬਾਈ, ਚਲੋ।
ਠੀਕ ਹੈ ਜੀ, ਠੀਕ ਹੈ।
ਤੇ ਲੈ ਬਈ ਬਾਈ ਵੀ ਆਂਦਾ ਹੁਣ ਮੈਂ ਬੀ ਵੀ ਵੇਖ ਕੇ ਨਾ ਹਰੇਕ ਪਰਖ ਕਰਕੇ ਚੀਜ਼ ਲੈਣੀ ਚਾਹੀਦੀ ਹੈ ਯਾਰ, ਤਾਂ ਕਰਕੇ ਕਿਸਾਨ ਵੀਰਾਂ ਨੂੰ ਜਿਹੜਾ ਘਾਟਾ ਨਾ ਪਵੇ।
ਕਿਆ ਬਾਤ ਨੇ।
ਤੇ ਵੀਹ ਤੀਹ ਰੁਪਏ ਜਿਹੜਾ ਨਿੰਬੂ ਦਾ ਬਾਜ਼ਾਰ ਹੈਗਾ, ਆਹ ਵੇਖੋ ਇਧਰ ਨਿੰਬੂ ਪਏ ਬਾਈ। ਹਾਂਜੀ ਪ੍ਰਧਾਨ ਸਾਹਿਬ ਕੀ ਹਾਲ ਆ ਬਾਈ? ਠੀਕ ਠਾਕ। ਆਹ ਪਏ ਬਾਈ ਨਿੰਬੂ ਦੀ ਕੁਆਲਿਟੀ ਜਿਹੜੀ ਵੀਹ ਵੀਹ ਤੀਹ ਤੀਹ ਰੁਪਏ। ਇਹ ਬਾਈ ਰੇਟ ਕਾਹਤੋਂ ਘੱਟ ਗਿਆ ਨਿੰਬੂ ਦਾ ਇੰਨਾ?
ਮੌਸਮ ਖਰਾਬ ਹੈ ਨਾ।
ਮੌਸਮ ਕਰਕੇ ਆ, ਠੰਡ 'ਚ ਨਿੰਬੂ ਲੈਂਦਾ ਨਹੀਂ ਕੋਈ, ਲੈਮਨ ਲੂਣ ਪੀਂਦਾ ਨਹੀਂ, ਇਹਦੇ ਕਰਕੇ ਜਿਹੜਾ ਰੇਟ ਨਿੰਬੂ ਦਾ ਸਹੀ ਹੈ ਜੀ। ਹੋਰ ਹੋਊਗਾ ਮੰਦਾ, ਚਾਰ ਚੂਰ ਪਾਉਣਾ ਜਿਹਨੇ ਪਾ ਸਕਦਾ।
ਉਹ ਉਹ ਦਸ ਕਿਲੋ।
ਆ ਦਸ ਦਸ ਚੱਕੋ, ਆ ਦਸ ਦਸ ਰੁਪਈਏ ਵਾਲਾ ਵੀ ਪਿਆ ਬਈ ਨਿੰਬੂ ਲੈ ਇੱਧਰ ਦਸ ਰੁਪਈਏ ਕਿਲੋ ਦੇ ਹਿਸਾਬ ਨਾਲ। ਇਹ ਤਾਂ ਤੁਹਾਨੂੰ ਦੱਸ ਦਿੰਦੇ ਦਾਗ ਜਿਹਾ ਬਣਿਆ ਹੋਇਆ, ਤੇ ਜਿਹੜਾ ਚੰਗੀ ਕੁਆਲਿਟੀ ਦਾ ਨਿੰਬੂ ਉਹ ਪਿਆ ਹਨਾ ਬਾਈ। ਤੇ ਇਹ ਕਰਕੇ ਮੌਸਮ ਦੇ ਕਰਕੇ ਜਿਹੜਾ ਰੇਟ ਦਾ ਫਰਕ ਪੈਂਦਾ ਰਹਿੰਦਾ, ਤੁਹਾਨੂੰ ਪਤਾ ਹੀ ਆ, ਉਹਦੇ ਕਰਕੇ ਜਿਹੜਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਹੋਰ ਮੰਦਾ ਆ ਜੇ, ਤੇ ਬਾਕੀ ਕੁਛ ਕਹਿ ਨਹੀਂ ਸਕਦੇ। ਜੋ ਕਹਿੰਦੇ ਲਸਣ ਵਿਖਾਉਂਦੇ ਆ ਤੁਹਾਨੂੰ, ਚਿੱਟਾ ਬਗਲੇ ਵਰਗਾ ਲਸਣ ਇੱਧਰ ਪਿਆ ਜਿਹੜਾ ਬਾਈ। ਲੈ ਬਈ ਜਿਹੜਾ ਟੌਪ ਦਾ ਲਸਣ ਚਿੱਟਾ ਐਨ ਬਗਲੇ ਵਰਗਾ, ਸੱਤਰ ਤੋਂ ਪਝੱਤਰ ਰੁਪਈਏ ਕਿਲੋ ਦਾ ਬਾਜ਼ਾਰ ਜਿਹੜਾ ਲਸਣ ਦਾ ਚੱਲੀ ਜਾਂਦਾ। ਲੈ ਬਈ ਆਲੂ ਦਾ ਰੇਟ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਚੱਲੀ ਜਾਂਦਾ।
ਪੰਜ ਸੌ ਵਾਲਾ ਆਲੂ ਵੀ ਵਿਖਾ ਦਿੰਦੇ ਆ ਤੁਹਾਨੂੰ, ਜਿਹੜਾ ਡਾਇਮੰਡ ਵਿਕੀ ਜਾਂਦਾ ਉਹ ਪਿਆ ਗੱਟਾ ਵਿਖਾ ਦੀ ਕਰਾਂ ਸਾਹਮਣੇ ਕੁਆਲਿਟੀ ਹੈ ਨਾ। ਤੇ ਸਾਢੇ ਪੰਜ ਸੌ ਵਾਲਾ ਆਲੂ ਵੀ ਪਿਆ ਬਾਈ ਮੁਕਤਸਰ ਮੰਡੀ ਦੇ ਵਿੱਚ, ਜਾਣੀ ਛੇ ਸੌ ਤੱਕ ਹੁਣ ਆਲੂ ਨਹੀਂ ਜਾ ਰਿਹਾ ਕੋਈ। ਸਾਢੇ ਪੰਜ ਸੌ ਜਿਹੜਾ ਨਾਰਮਲ ਰੇਟ ਇੱਧਰ ਆਲੂ ਦਾ ਪਿਆ ਬਾਈ ਸਾਹਮਣੇ ਐਲ ਆਰ ਕੁਆਲਿਟੀ, ਸਾਢੇ ਪੰਜ ਸੌ ਜਿਹੜਾ ਵਧੀਆ ਆਲੂ ਹੈ, ਜਿਹੜਾ ਐਲ ਆਰ ਆਲੂ ਜਿਹਨੂੰ ਕਹਿੰਦੇ ਆ, ਡਾਇਮੰਡ ਆਲੂ ਪੰਜ ਸੌ ਰੁਪਏ ਰਹਿ ਗਿਆ ਬਾਈ। ਤੇ ਲੱਕੜੀ ਦਾ ਰੇਟ ਅਠਾਰਾਂ ਵੀਹ ਰੁਪਏ ਦਾ ਰਹਿ ਗਿਆ ਬਾਈ। ਤੇ ਚਿੱਬੜ ਦਾ ਰੇਟ ਜਿਹੜਾ ਰਹਿ ਗਿਆ ਪੈਂਤੀ ਚਾਲੀ ਰੁਪਏ ਦਾ ਰੇਟ ਜਿਹੜਾ ਚਿੱਬੜ ਦਾ ਰਹਿ ਗਿਆ। ਬਾਕੀ ਸਾਰੇ ਰੇਟ ਗਿਣਾਤੇ ਆ। ਫਲਾਂ ਵਾਲੇ ਪਾਸੇ ਚੱਲਦੇ ਆ, ਫਲਾਂ ਵਾਲੇ ਪਾਸੇ ਕੀ ਕੀ ਰੇਟ ਚੱਲੀ ਜਾਂਦੇ ਬਾਈ ਮੁਕਤਸਰ ਮੰਡੀ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ। ਲੈ ਬਾਈ ਸਬਜ਼ੀ ਵਾਲੇ ਪਾਸੋਂ ਆਪਾਂ ਸਾਰੀ ਵੀਡੀਓ ਬਣਾ ਕੇ ਹੁਣ ਆਪਾਂ ਆ ਗਏ ਇੱਧਰ ਫਲਾਂ ਵਾਲੇ ਪਾਸੇ, ਬਾਈ ਦੀ ਵੀਡੀਓ ਬਣਾਉਣ ਲੱਗੇ। ਇੱਧਰ ਸੇਬ ਪਿਆ ਬਾਈ, ਇੱਧਰ ਆਲੂ ਬੁਖਾਰੇ ਪਿਆ, ਵੈਰਾਈਟੀਆਂ ਬਹੁਤ ਪਈਆਂ ਧਰ ਧਰ ਕੇ ਪਈਆਂ। ਰੇਟ ਪੁੱਛਦੇ ਬਾਈ ਤੋਂ ਕੀ ਚੱਲੀ ਜਾਂਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਬਾਈ ਦਾ ਲੱਗਦਾ ਮੈਂ ਕਿਹਾ ਵੈਰਾਈਟੀ ਕੱਲੀ ਕੱਲੀ ਗਣਾਉਣ ਲੱਗਿਆ। ਬਾਈ ਕੀ ਰੇਟ ਚੱਲੀ ਜਾਂਦਾ ਬਾਈ? ਆਹ ਪੇਟੀ ਕਿੰਨੇ ਦੇ ਦੇਣੀ ਅੱਜ ਯਾਰ?
ਇਹ ਬਹੁਤ ਮੰਦੇ ਬਾਜ਼ਾਰ ਹੋ ਗਏ ਹੁਣ ਜੀ, ਡੇਢ ਸੌ ਰੁਪਏ ਪੇਟੀ ਹੈ ਜੀ ਇਸ, ਸਿਰਫ ਡੇਢ ਸੌ ਰੁਪਏ ਪੇਟੀ,
ਡੇਢ ਸੌ ਰੁਪਏ ਦੀ ਪੇਟੀ ਦੇ ਦੇਣੀ ਆ। ਲੈ ਬਈ ਡੇਢ ਡੇਢ ਸੌ ਰੁਪਏ ਦੀ ਪੇਟੀ ਜਿਹੜੀ ਛੇ ਛੇ ਕਿਲੋ, ਛੇ ਕਿਲੋ, ਸਾਢੇ ਛੇ ਕਿਲੋ, ਸੱਤ ਕਿਲੋ ਵਜਨ ਨਿਕਲੂਗਾ, ਡੇਢ ਸੌ ਦੀ ਪੇਟੀ ਬਈ।
ਛੇ ਕਿਲੋ ਸੱਤ ਕਿਲੋ ਵਜਨ।
ਪੱਕੀ ਗੱਲ ਆਹੀ ਜ਼ਮਾਨ ਤੇ ਰਹਿਣਾ
ਪੱਕੀ ਗੱਲ ਹੈ ਜੀ, ਪੱਕੀ ਆ। ਵੀਹ ਰੁਪਏ ਕਿਲੋ ਮੰਗਦਾ ਖੜਾ, ਇੱਕ ਸੌ ਵੀਹ ਤੁਹਾਨੂੰ ਡੇਢ ਸੌ ਦੱਸਿਆ, ਇੱਕ ਸੌ ਵੀਹ ਮੰਗਦਾ ਖੜਾ ਇਹ।
ਇਹ ਇੰਨਾ। ਅੱਛਾ ਕਮਾਲ ਆ ਯਾਰ ਬਾਈ, ਐਦੋਂ ਵੀ ਡਾਊਨ ਆ।
ਹਾਂਜੀ, ਇਦੋਂ ਵੀ ਡਾਊਨ ਹੈ।
ਤੇ ਜੇ
ਛਿੰਦੇ ਛਿੰਦੇ ਵੀਹ ਰੁਪਏ ਕਿਲੋ ਮੰਗਦੇ ਪਏ, ਆ ਜਾ।
ਵੀਹ ਰੁਪਈਆ ਕਿਲੋ ਬਾਈ ਇਧਰ ਵੇਲ ਆਹ ਵੇਲ ਸੇ ਦੀ ਕੁਆਲਿਟੀ ਜਮਾਂ ਨੇੜੋਂ ਵਿਖਾ ਕਰਾਂ ਦੀ, ਐਡੀ ਐਡੀ ਮਾੜੀ ਵੀ ਨਹੀਂ।
ਵੀਹ ਰੁਪਏ ਕਿਲੋ, ਹਕੀਕਤ ਹੈ ਜੀ, ਹਕੀਕਤ। ਵੀਹ ਰੁਪਏ ਕਿਲੋ ਬੋਲੀ ਆ।
ਵੇਖੋ ਇਧਰ ਵੀਹ ਵੀਹ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜਾ ਬਾਈ ਸੇ ਇੱਧਰ ਪਿਆ ਵੇਖ ਲਓ, ਵੀਹ ਵੀਹ ਰੁਪਈਏ। ਨਾਲੇ ਮੁਕਤਸਰ ਮੰਡੀ ਦੇ ਵਿੱਚ ਖੜੇ ਆ, ਮੋਗੇ ਦਾ ਭੁਲੇਖਾ ਨਾ ਖਾ ਲਓ, ਮੁਕਤਸਰ ਮੰਡੀ 'ਚ ਖੜੇ ਆ। ਆਹ ਕੀ ਰੇਟ ਆ ਬਾਈ ਆਲੇ ਸੇ?
ਇਹ ਵੀ ਇਸੇ ਭਾਈ ਹੈ ਜੀ, ਵੀਹ ਤੋਂ ਤੀਹ ਰੁਪਏ ਕਿਲੋ ਜੀ।
ਆ ਵੀ ਵੀਹ ਤੋਂ ਤੀਹ ਰੁਪਈਏ। ਲੈ ਬਾਈ ਸੇ ਜਮਾਂ ਮੰਦਾ ਚੱਲੀ ਜਾਂਦਾ, ਹੋਲਸੇਲ ਦੇ ਰੇਟ ਆ। ਪਰ ਇੱਕ ਗੱਲ ਸੁਣ ਲਓ, ਆ ਸਾਰੀ ਪੇਟੀ ਜਿੰਨੀ ਪਈ ਆ ਇਕੱਠੀ ਲੈਣੀ ਪੈਣੀ ਆ ਬਾਈ, ਆ ਵੀ ਪੇਟੀ ਇਕੱਠੀ ਲੈਣੀ।
ਆ ਪਿਆ ਜੀ ਪੰਜਾਹ ਤੋਂ ਸੱਠ ਰੁਪਏ ਕਿਲੋ ਜੀ।
ਆ ਬਹੁਤ ਘੈਂਟ ਕੁਆਲਿਟੀ ਆ ਗਈ ਸੇ ਸੇ ਬਾਈ, ਪੰਜਾਹ ਤੋਂ ਲੈ ਕੇ ਸੱਠ ਰੁਪਈਏ ਕਿਲੋ ਬਾਈ। ਇਹ ਕਿਹੜੀ ਵੈਰਾਈਟੀ ਆ ਗਈ ਬਾਈ?
ਇਹ ਡੈਂਸਿਟੀ ਹੁੰਦਾ ਜੀ, ਇਹ ਡੈਂਸਿਟੀ ਨਾ ਡਿਲੀਸ਼ਨ ਤੋਂ ਪਹਿਲਾਂ ਚੱਲਦਾ ਜੀ,
ਠੀਕ ਹੈ, ਡਿਲੀਸ਼ੀਅਸ ਤੋਂ ਪਹਿਲਾਂ ਚੱਲਦਾ ਡੈਂਸਨ ਵੈਰਾਈਟੀ ਆ ਗਈ ਬਾਈ ਇਹ। ਤੇ ਇਹਦੇ ਚ ਵਜਨ ਛੇ ਕਿਲੋ ਬਾਈ।
ਛੇ ਕਿਲੋ ਜੀ।
ਕਿੰਨੇ ਦੀ ਪੇਟੀ ਪੈ ਗਈ ਇਹ?
ਇਹ ਸਮਝ ਲਓ ਇੱਕ ਸੌ ਅੱਸੀ ਰੁਪਏ ਜੀ, ਇੱਕ ਸੌ ਇਹ ਹੈਗਾ ਜੀ ਸੱਠ ਰੁਪਏ ਕਿਲੋ ਦੇ ਕਰੀਬ ਜੀ, ਇਸੇ ਭਾਈ ਵਿਕਣਾ।
ਤਿੰਨ ਸੌ ਦੀ ਹੈ ਨਾ, ਸੱਠ ਰੁਪਈਏ, ਸਾਢੇ ਤਿੰਨ ਸੌ ਦੇ ਨੇੜੇ ਤੇੜੇ ਬਹਿ ਗਈ ਪੇਟੀ ਇਹ। ਛਿਕਮ ਛਿਕਮ ਛੱਤੀ ਜੇ ਲਾਈ ਹੈ ਨਾ, ਸਾਢੇ ਤਿੰਨ ਸੌ ਦੇ ਹਿਸਾਬ ਨਾਲ ਉਹ ਪੇਟੀ ਬਹਿ ਗਈ ਬਾਈ।
ਹਾਂਜੀ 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 ਹਾਂਜੀ।
ਡੇਢ ਸੌ ਵਾਲੀ ਪੇਟੀ ਵਿਖਾਤੀ ਆ। ਆਲੂ ਬੁਖਾਰੇ ਦੀ ਪੇਟੀ ਰੇਟ ਇੱਕ ਹੀ ਕਰਾਂਗੇ।
ਬਾਕੀ ਆ ਆਲੂ ਬੁਖਾਰਾ ਪਿਆ, ਬੱਬੂ ਗੋਸ਼ਾ ਪਿਆ ਜੀ।
ਹਾਂ ਇਹ ਕੀ ਰੇਟ ਆ ਬਾਈ?
ਇਹ ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਹੈ ਜੀ ਸਾਰੇ ਆਲੂ ਬੁਖਾਰੇ।
ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ। ਇੱਕ ਗੱਲ ਸੁਣ ਲਓ, ਬਾਈ ਦਾ ਨੰਬਰ ਵੀ ਦੇ ਕੇ ਆਵਾਂਗੇ, ਐ ਨਾ ਕਿ ਉਹਦੇ ਕੋਲ ਨੂੰ ਗੱਪ ਮਾਰੀ ਜਾਂਦੇ ਵੀਡੀਓ ਦੇ ਵਿੱਚ। ਬਾਈ ਦਾ ਨੰਬਰ ਹੋਊਗਾ, ਦੁਕਾਨ ਦਾ ਨਾਮ ਹੋਊਗਾ, ਫੇਰ ਗੱਲ ਕਰਿਓ ਬਾਈ ਨਾਲ ਹਨਾ।
ਉਹ ਬੱਬੂ ਗੋਸ਼ੇ ਪਏ ਆ ਜੀ, ਉਹ ਪੰਜਾਹ ਰੁਪਏ ਕਿਲੋ ਜੀ ਸਾਰਾ।
ਤੇ ਇੱਧਰ ਬਾਈ ਬੱਬੂ ਗੋਸ਼ੇ ਜਿਵੇਂ ਆ ਆ ਪੰਜਾਹ ਰੁਪਏ ਕਿਲੋ ਬਾਈ ਬੱਬੂ ਗੋਸ਼ਾ ਵੇਖ ਲਓ ਇੱਧਰ ਪਿਆ ਜੀ। ਇਹ ਕੁਆਲਿਟੀ ਥੋੜੀ ਜਿਹੀ ਮੀਡੀਅਮ ਆ ਗਈ ਹੈ ਨਾ, ਤੇ ਪੰਜਾਹ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਬੱਬੂ ਗੋਸ਼ਾ ਵਿਕੀ ਜਾਂਦਾ ਬਾਈ।
ਅਮਨ ਓਏ,
ਤੇ ਆਪਣੇ ਹੋਰ ਕਿਹੜੀ ਵੈਰਾਈਟੀ ਰਹਿ ਗਈ ਬਾਈ?
ਇੱਕ ਆ ਪਿਆ ਜੀ,
ਇੱਕ ਆਹ ਸੇਬ ਪਿਆ ਬਾਈ, ਆਹ ਵਿਖਾ ਦੀ ਜਿਹੜੇ ਹੁਣ ਵੱਧ ਪੈਸੇ ਲਾਉਣੇ ਆ।
ਇਹ ਨੌ ਸੌ ਰੁਪਏ ਦਾ ਡੱਬਾ ਹੈ ਜੀ, ਦਸ ਕਿਲੋ, ਦਸ ਕਿਲੋ।
ਨੌ ਸੌ ਰੁਪਏ ਦਾ ਦਸ ਕਿਲੋ, ਦਸ ਕਿਲੋ ਬਾਈ ਨੌ ਸੌ ਰੁਪਏ, ਨੱਬੇ ਰੁਪਏ ਕਿਲੋ ਵਾਲਾ ਸੇਬ ਵੀ ਪਿਆ, ਵੀਹ ਰੁਪਏ ਵਾਲਾ ਕਿਲੋ ਵੀ ਪਿਆ।
ਇੱਕ ਉਹ ਗਾਲਾ ਪਿਆ ਜੀ,
ਲੈ ਬਾਈ, ਇੱਕ ਇੱਧਰ ਪਿਆ ਜੀ, ਇਹ ਗੱਲ ਆ ਗਿਆ ਬਾਈ, ਇਹ ਗੱਲ ਸੇ ਆ ਗਿਆ ਬਾਈ।
ਆ ਪਿਆ ਜੀ ਗਾਲਾ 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 ਗਾਲਾ।
ਇਹ ਕੀ ਰੇਟ ਦੇ ਦੇਣਾ ਬਾਈ?
ਇਹ ਸੌ ਰੁਪਏ ਕਿਲੋ ਵਿਕਿਆ ਜੀ ਹੁਣ।
ਇਹ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ ਬਾਈ। ਲੈ ਬਾਈ, ਬਾਈ ਟੌਪ ਦਾ ਸੇ ਆਪਣੇ ਕੋਲੇ ਸਭ ਤੋਂ ਟੌਪ ਦਾ ਜਿਹੜਾ।
ਬਾਜੀ ਬਾਜ਼ਾਰ ਡਾਊਨ ਹੋ ਗਿਆ ਜੀ ਇਸ ਟਾਈਮ, ਬਾਜ਼ਾਰ ਬਹੁਤ ਡਾਊਨ ਹੈ।
ਹਾਂਜੀ, ਬਾਜ਼ਾਰ ਡਾਊਨ ਆ,
ਬਾਜ਼ਾਰ ਡਾਊਨ ਦੇ ਚੱਕਰ 'ਚ ਇਹੀ ਮਾਲ ਇੱਕ ਸੌ ਵੀਹ ਤੀਹ ਆ ਸੌ ਰਹਿ ਗਿਆ ਹੁਣ, ਸੌ ਰੁਪਏ ਬਾਜ਼ਾਰ ਡਾਊਨ ਹੈ।
ਸੌ ਰਹਿ ਗਿਆ ਬਾਜ਼ਾਰ ਡਾਊਨ ਕਰਕੇ, ਰੱਖੜੀ ਕਰਕੇ ਫਿਲਹਾਲ ਤੇਜ਼ੀ ਹੋਈ ਸੀ ਥੋੜੀ ਜੀ।
ਰੱਖੜੀ ਤੋਂ ਬਾਅਦ ਚ ਬਹੁਤ ਜ਼ਿਆਦਾ ਮੰਦਾ ਆ ਗਿਆ, ਜਿਸ ਕਰਕੇ ਬਾਜ਼ਾਰ ਇੱਕ ਸੌ ਵੀਹ ਤੀਹ ਰੁਪਏ ਕਿਲੋ ਵਿਕਦੇ ਸੀ ਇਹ ਮਾਲ, ਇਹ ਸੌ ਰਹਿ ਚੁੱਕੇ ਆ।
ਹਾਂਜੀ, ਇਹ ਸੌ ਰਹਿ ਚੁੱਕੇ ਆ। ਲੈ ਬਈ ਸੌ ਸੌ ਰੁਪਏ ਸਭ ਤੋਂ ਟੌਪ ਦਾ ਬਾਈ ਇਹੀ ਸੀ ਪਿਆ, ਸਭ ਤੋਂ ਟੌਪ ਦਾ ਸੇ ਜਿਹੜਾ ਗੱਲਾਂ ਦੇ ਉੱਤੇ ਕੋਈ ਚੀਜ਼ ਨਹੀਂ, ਸੌ ਰੁਪਏ ਦਾ ਸਭ ਤੋਂ ਟੌਪ ਸੇ ਰਹਿ ਗਿਆ, ਮਿਲ ਵੀਹ ਵਾਲਾ ਵੀ ਜਾਣਾ।
ਸੌ ਰੁਪਏ ਕਿਲੋ ਵਿਕਿਆ ਇਹ ਅੱਜ। ਹਾਂ, ਸਭ ਤੋਂ ਟੌਪ ਦੀ ਹੈ ਕੁਆਲਿਟੀ, ਗਾਲਾ ਤੋਂ ਉੱਤੇ ਕੋਈ ਚੀਜ਼ ਨਹੀਂ ਆਉਂਦੀ ਜੀ। ਬਾਕੀ ਆ ਜਿਹੜੇ ਛੋਟੇ ਵੈਰਾਈਟੀ ਡੱਬੇ ਆ, ਇਹ ਸੌ ਤੋਂ ਲੈ ਕੇ ਡੇਢ ਸੌ ਰੁਪਏ ਡੱਬਾ ਜੀ।
ਹਾਂਜੀ, ਸੌ ਤੋਂ ਲੈ ਕੇ ਡੇਢ ਸੌ ਰੁਪਏ ਦਾ ਡੱਬਾ ਬਾਈ, ਪੇਟੀ ਜਿਹਨੂੰ ਕਹਿ ਦਿੰਦੇ ਆ, ਛੇ ਕਿਲੋ ਵਜਨ, ਛੋਟੇ ਛੋਟੇ ਸੇ ਆ। ਤੇ ਬਾਈ ਆਪਣੇ ਕਿੱਥੇ ਖੜੇ ਆਪਾਂ ਮੁਕਤਸਰ ਮੰਡੀ ਦੇ ਵਿੱਚ, ਦੁਕਾਨ ਕਿਹੜੀ?
ਆਪਾਂ ਮੁਕਤਸਰ ਮੰਡੀ ਖੜੇ ਆ ਜੀ, ਨਿਊ ਗ੍ਰੇਨ ਮਾਰਕੀਟ, ਸਬਜ਼ੀ ਮੰਡੀ ਮੁਕਤਸਰ, ਸ਼ੰਕਰ ਫਰੂਟ ਕੰਪਨੀ, ਫਰਮ ਦਾ ਨਾਮ ਹੈ ਗੋਲਡੀ, ਮੇਰਾ ਨਾਮ ਹੈ।
ਠੀਕ ਹੈ ਜੀ, ਹਾਂ,
ਮੋਬਾਈਲ ਨੰਬਰ ਉਨਾਸੀ ਅੱਠ ਸੌ ਪੈਂਹਠ ਪੈਂਹਠ ਜ਼ੀਰੋ ਸਤੱਤਰ
ਉਨਾਸੀ ਅੱਠ ਸੌ ਪੈਂਹਠ ਪੈਂਹਠ ਜ਼ੀਰੋ ਸਤੱਤਰ ਬਾਈ ਦਾ ਨੰਬਰ ਆ ਗਿਆ ਹਨਾ, ਸਕਰੀਨ ਤੇ ਲਾ ਵੀ ਦੇਵਾਂਗੇ ਆਪਾਂ, ਕਨੈਕਟ ਕਰ ਲਿਓ।
ਸਤੱਤਰ।
ਡੇਢ ਸੌ ਦੀ ਪੇਟੀ ਚੱਕਣੀ ਡੇਢ ਸੌ ਦੀ ਚੱਕ ਲਿਓ ਜੇ, ਨੌ ਸੌ ਵਾਲੀ ਚੱਕਣੀ ਨੌ ਸੌ ਵਾਲੀ ਚੱਕ ਲਿਓ ਜੇ ਬਈ। ਹੋਰ ਭਰਾ ਠੀਕ ਹੈ ਜੀ, ਕਹਿਵਾ ਸਿਹਤ ਬਾਈ, ਬਹੁਤ ਬਹੁਤ ਸ਼ੁਕਰੀਆ ਬਾਈ।
ਠੀਕ ਹੈ ਸਰ।
ਲਓ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਹੁਣ ਹਨਾ। ਤੇ ਹੋਰ ਵੀ ਆਪਾਂ ਵੈਰਾਈਟੀਆਂ ਵੇਹਣੇ ਆ ਕੀ ਕੀ ਇੱਧਰ ਵੈਰਾਈਟੀਆਂ, ਇੱਧਰ ਜਿਵੇਂ ਬੋਲੀ ਲੱਗੀ ਜਾਂਦੀ ਹੈ ਸਿਆਂ ਦੀ ਬਾਈ, ਇੱਧਰ ਤੁਹਾਨੂੰ ਵਿਖਾਉਂਦੇ ਆ। ਉਧਰ ਉਹ ਵੇਖੋ, ਉਧਰ ਅਮਰੂਦ, ਅਮਰੂਦ ਦੀ ਬੋਲੀ ਚੱਲੀ ਜਾਂਦੀ ਹੈ, ਅਮਰੂਦ ਦਾ ਰੇਟ ਹੋਣ ਲੱਗਿਆ ਤੁਹਾਨੂੰ। ਅਮਰੂਦ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਸਾਈਜ਼ ਦਾ ਆਈ ਜਾਂਦਾ। ਇੱਧਰ ਵੇਖੋ ਕਰਾਂ ਦੀ ਅਮਰੂਦ ਵਾਲੇ ਪਾਸੇ ਵੇਖੋ, ਇੱਧਰ ਗੜ ਪੈਂਦਾ ਅਮਰੂਦ ਦੇ ਪੇਟੀਆਂ ਵਿਖਾ ਕਰਾਂ ਦੀ। ਵੇਖ ਇੱਧਰ ਸਾਹਮਣੇ ਬੋਲੀ ਲਾਦੀ ਪਈ, ਬੋਲੀ ਬਾਈ ਕਿ ਲਾਉਣੀ ਆ? ਲੈ ਬਾਈ ਦਾ ਰੇਟ ਪੁੱਛਦਾ ਅਮਰੂਦਾਂ ਦਾ ਕੀ ਚੱਲਿਆ, ਵਜਨ ਵੇਖ ਲਓ ਇਧਰ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਜਨ ਹੋਊਗਾ ਇਹਦੇ ਚ ਅਮਰੂਦਾਂ ਦਾ। ਵੇਖੋ ਇੱਧਰ, ਇੱਧਰ ਵੇਖੋ ਅਮਰੂਦ ਬਾਈ, ਇੱਧਰ ਵੇਖ, ਇੱਧਰ ਅਮਰੂਦ, ਇੱਧਰ ਵੇਖ, ਸਾਰਾ ਵਿਖਾ ਕਰਾਂ ਦੀ ਥੱਲੇ ਨੂੰ ਕਰਕੇ ਅਮਰੂਦ। ਮੈਂ ਹਾਂ ਰਲ ਗਿਆ। ਕੀ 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 ਰੇਟ ਲੱਗ ਗਿਆ ਅੱਜ ਯਾਰ?
ਅੱਜ ਵੀਹ ਰੁਪਏ ਕਿਲੋ, ਵੀਹ ਰੁਪਏ।
ਸੌ ਪਾ ਅਮਰੂਦਾਂ ਦੀ।
ਕਿੰਦੀ ਸੌ ਪਾਵਾਂ ਅਮਰੂਦਾਂ? ਹਾਂ, ਅਮਰੂਦਾਂ ਵਾਲੇ ਦੀ ਪਾ ਦੇਣਾ, ਹੋਰ ਦੱਸ।
ਨਹੀਂ, ਵੀਹ ਰੁਪਏ ਕਿਲੋ ਬਾਜ਼ਾਰ ਰਹਿ ਗਿਆ।
ਖੁੱਲਾ ਵੱਟਾ ਯਾਰ,
ਨਹੀਂ, ਟੌਪ ਦਾ ਅਮਰੂਦ ਕਿੰਨਾ ਗਿਆ? ਟੌਪ ਦਾ ਪੂਰਾ ਪੱਚੀ, ਘੱਟੋ ਘੱਟ ਦਾ ਰੇਟ ਵੀਹ ਪੱਚੀ ਰੁਪਏ ਦਾ ਰੇਟ ਰਹਿ ਗਿਆ ਨਾ, ਵੀਹ ਪੱਚੀ ਰੁਪਏ ਦਾ ਰੇਟ ਜਿਹੜਾ ਹੋਲਸੇਲ ਦਾ ਰੇਟ ਆ।
ਪੱਚੀ ਰੁਪਏ, ਪੱਚੀ, ਪੱਚੀ ਰੁਪਏ,
ਇੱਕ ਗੱਲ ਸੁਣ ਲਓ, ਆਹ ਸਾਰਾ ਕਰੇਟ ਇਕੱਠਾ ਲੈਣਾ ਪਊਗਾ, ਕਿਲੋ ਦਾ ਰੇਟ ਨਹੀਂ ਹੈ ਆਹ। ਜਿੰਨਾ ਕਰੇਟ ਵਜਨ ਨਿਕਲੂਗਾ ਇਹ ਚ ਕਿੰਨਾ ਵਜਨ? ਬਾਰਾਂ ਪੰਦਰਾਂ ਬਾਰਾਂ ਤੇਰਾਂ ਕਿਲੋ ਨਿਕਲੂਗਾ ਘੱਟੋ ਘੱਟ ਇਹ, ਜਾਨੀ ਤੁਸੀਂ ਲਾ ਲਓ ਸਾਹਿਬ।
ਬਾਰਾਂ ਤੇਰਾਂ ਕਿਲੋ,
ਕਿੰਨੇ ਦਾ ਪੈ ਗਿਆ ਬਾਈ ਇਹ?
ਦੋ ਢਾਈ ਸੌ ਦਾ ਕਰੇਟ ਹੀ ਪੈਣਾ।
ਦੋ ਢਾਈ ਸੌ ਦਾ ਕਰੇਟ ਪੈਣਾ ਬਾਈ ਇਹ, ਤੇ ਇਹਦੇ ਚ ਬਾਰਾਂ ਬਾਰਾਂ ਕਿਲੋ ਵੇਖ ਲਓ ਵਜਨ ਤੋਂ ਬੋਲੀ ਤੇ ਜਿਹੜਾ ਵਿਕਿਆ ਅੱਜ ਵੀਹ ਤੋਂ ਲੈ ਕੇ ਪੱਚੀ ਰੁਪਈਏ ਜਿਹੜਾ ਵਿਕਿਆ ਬਾਈ।
ਪੱਚੀ ਰੁਪਏ ਜਾ ਰਿਹਾ ਬੋਲੀ।
ਉਹ ਵੇਖੋ ਉਧਰ ਬੋਲੀ ਬੋਲੀ ਵਿਖਾ ਗਿਆ ਤੁਹਾਨੂੰ ਪੱਚੀ ਰੁਪਈਏ ਦੀ ਬੋਲੀ। ਇੱਧਰ ਹੋਈ, ਇੱਧਰ ਹੋਈ ਮੜਾ ਵੇਖੀ, ਪੱਚੀ ਪੱਚੀ ਰੁਪਈਏ ਬੋਲੀ ਤੇ। ਆਹ ਵੇਖੋ ਇੱਧਰ, ਆਹ ਵੇਖ, ਪੱਚੀ ਪੱਚੀ ਰੁਪਈਏ ਜਿਹੜਾ ਅਮਰੂਦ ਵਿਕੀ ਜਾਂਦਾ। ਇੱਧਰ ਵੇਖੀ ਸਾਹਮਣੇ, ਇੱਕ ਮਿੰਟ, ਤਾਜ਼ਾ ਮਾਲ ਹੈ ਬਾਈ। ਮੜੀ ਆ ਜਾਂਦੇ ਹਾਂ, ਥੱਲੇ ਨੂੰ ਵਿਖਾ ਕਰੇਟ, ਕਰੇਟ ਵਿਖਾ, ਕਰੇਟ ਕਰੇਟ ਵਿਖਾ ਥੱਲੇ।
ਇੱਕ ਨਹੀਂ ਪੱਚੀ ਬਜਾਏ ਪੱਚੀ ਰੁਪਏ, ਪੱਚੀ ਰੁਪਏ, ਤਿੰਨ ਛੱਬੀ ਰੁਪਏ, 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 ਛੱਬੀ ਰੁਪਏ ਜਾਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ।
ਚੱਲਣ ਦੇ, ਚੱਲਣ ਦੇ, ਚੱਲਣ ਦੇ। ਇੱਥੇ ਛੱਬੀ ਹੋ ਗਿਆ। ਖੜਾ ਖੜਾ, ਚੱਲਣ ਦੇ, ਚੱਲਣ ਦੇ, ਚੱਲਣ ਦੇ।
ਲੈ ਲੈ, ਬਹੁਤ ਵਧੀਆ ਤਾਜ਼ਾ ਮਾਲ ਹੈ ਸਰ ਇਹ। ਛੱਬੀ ਰੁਪਏ, ਛੱਬੀ ਰੁਪਏ,
ਤਾਜ਼ਾ ਮਾਲ, ਤਾਜ਼ਾ।
ਹੁਣ ਤਾਂ ਤੋੜ ਕੇ ਲਿਆਂਦਾ ਯਾਰ, ਤਾਜ਼ਾ ਅਮਰੂਦ ਆ ਬਿਲਕੁਲ।
ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਜਾ ਛੱਬੀ ਰੁਪਏ,
ਆਹ ਬਾਈ ਦੀ ਅਮਰੂਦ ਦੀ ਬਣਾ।
ਮਾੜਾ ਨਹੀਂ ਨਿਕਲਿਆ ਦਾਣਾ, ਬੇਫਿਕਰ ਹੋਏ।
ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ,
ਮੀਡੀਅਮ ਉਹ ਪਿਆ ਦਾ ਕੱਢਿਆ, ਇਹਦਾ ਮੀਡੀਅਮ ਉਹ ਪਿਆ, ਸੋਨਾ ਇਹ
ਆ ਬਾਈ ਦੀ ਬਣ ਗਈ, ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਹਾਂਜੀ, ਛੱਬੀ ਜਾਏ, ਛੱਬੀ ਰੁਪਏ,
ਪਰਾਂ ਦੀ ਬਣਾ, ਪਰਾਂ ਦੀ, ਪਰਾਂ ਦੀ,
ਸੋਨਾ ਸੋਨਾ।
ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ,
ਪਰਲੇ ਪਾਸੇ ਦੀ ਸਾਫ਼ ਆਊਗੀ।
ਇਹ ਵੀਰੇ ਤਾਜ਼ਾ ਤਾਜ਼ਾ ਤਾਂ
ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ।
ਤਾਜ਼ਾ।
ਬੋਲ, ਮੈਂ ਨਾ ਮੈਂ ਦੇ ਹੀ ਦੇਣਾ ਇੱਕ ਅਠਾਈ, ਮੈਂ ਬੋਲ ਨਹੀਂ ਲੈਂਦਾ ਪਿਆ ਤੇਰੇ ਵਿੱਚ ਮੈਂ। ਛੱਬੀ ਰੁਪਏ ਜਾਏ, ਛੱਬੀ ਰੁਪਏ।
ਆਹੀ ਦਾ ਤੇਰਾ ਮੁੱਲ ਪੂਰਾ ਬਾਤਾ ਸੀ।
ਹਾਂਜੀ, ਸਤਾਈ ਰੁਪਏ, ਮੈਂ ਪੁੱਛਣਾ ਵੀਰੇ, ਪੁੱਛ ਕੇ ਦਊਂਗਾ। ਸਤਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ, ਤੂੰ ਸੁਣ ਲੈਣਾ। ਅਠਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ, ਤਿੰਨ ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ ਜਾਏ, ਜਾਏ ਤੀਹ ਰੁਪਏ। ਬੋਲੋ ਓਏ, ਆ ਤੋਲਾ ਕੇ
ਇਧਰ ਲੈ ਬਾਈ, ਅਠਾਈ ਰੁਪਏ ਨੂੰ ਅਮਰੂਦ ਜਿਹੜਾ ਵਗ ਗਿਆ, ਬਹੁਤ ਘੈਂਟ ਕੁਆਲਿਟੀ। ਥੱਲੇ ਨੂੰ ਕਰਦੀ ਕਰਾਂ ਦੀ ਅਠਾਈ ਰੁਪਏ, ਐਡਾ ਘੈਂਟ ਅਮਰੂਦ ਵੇਖ ਲਓ, ਹੋਲਸੇਲ ਦਾ ਰੇਟ ਬਾਈ।
ਆਲੂ ਹੋਇਆ, ਮੈਰੂਨ ਹੋਇਆ, ਤੀਹ ਰੁਪਏ ਕਿਲੋ।
ਇਕੱਠਾ ਕਰੇਟ ਚੱਕਣਾ ਪੈਣਾ, ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਕਿਲੋ ਜਿਹੜਾ, ਬਾਰਾਂ ਬਾਰਾਂ ਕਿਲੋ ਜਿਹੜਾ ਅਮਰੂਦ ਨਿਕਲਣਾ, ਇਕੱਠਾ ਲੈਣਾ ਪਊਗਾ। ਇਹਦੇ ਚ ਕਿਲੋ ਦੋ ਕਿਲੋ ਹੋ ਸਕਦਾ ਮਾੜੀ ਮੋਟੀ ਕਾਂਡ ਛੱਡ ਨਿਕਲ ਜੇ ਨਾ ਬਾਈ। ਤੇ ਆ ਜਾਓ ਕਰਾਂ ਦੀ ਹੋਰ ਰੇਟ ਜਿਹੜੇ ਬਾਈ। ਟੌਪ ਦਾ ਅਮਰੂਦ ਅਠਾਈ ਵੇਗਿਆ ਜੀ ਅੱਜ, ਤੀਹ ਰੁਪਏ, ਤੀਹ ਰੁਪਏ ਟੌਪ ਦਾ ਜਿਹੜਾ ਅਮਰੂਦ ਬਾਈ।
ਤੀਹ ਰੁਪਏ, ਤੀਹ ਰੁਪਏ।
ਆ ਵੇਲੋ, ਜਮਾਂ ਕੁਆਲਿਟੀ ਸ਼ਾਨਦਾਰ। ਸਵੇਰ ਦੇ ਸੱਤ ਵਜੇ ਆ ਇਹ। ਤੇ ਬਾਈ ਦਾ ਨੰਬਰ ਦੇ ਦਿੰਦੇ ਆ ਤੁਹਾਨੂੰ ਇੱਥੇ ਦੁਕਾਨ ਦਾ, ਤੇ ਕਿੱਥੇ ਕਿੱਥੇ ਬੋਲੀ ਹੁੰਦੀ ਹੈ, ਕਿੰਨੇ ਵਜੇ ਬਾਈ, ਕਿੰਨੇ ਵਜੇ ਬੋਲੀ ਹੁੰਦੀ ਹੈ ਤੇ ਕੀ ਕੀ ਦੁਕਾਨ ਦਾ ਨੰਬਰ ਆ ਵਿਖਾਈ ਬੋਰਡ।
ਵੀਰੇ ਪੌਣੇ ਚਾਰ ਵਜੇ ਤੋਂ ਸਟਾਰਟ ਆ ਬੋਲੀ।
ਪੌਣੇ ਚਾਰ ਵਜੇ ਤੋਂ ਸਟਾਰਟ ਆ ਬੋਲੀ ਆ। ਬਾਈ ਦਾ ਨੰਬਰ ਇਧਰ ਸ਼ਾਕਿਆ, ਸ਼ਾਕਿਆ ਟ੍ਰੇਡਿੰਗ ਕੰਪਨੀ। ਇਧਰ ਆ ਨੰਬਰ ਵਿਖਾ ਦੀ, ਤਿਰਾਸੀ ਛੇ ਸੌ ਪੰਜ ਅਠਾਈ ਜ਼ੀਰੋ ਜ਼ੀਰੋ ਅੱਠ, ਜੇ ਇੱਥੇ ਮਾਲ ਸ਼ਾਲ ਲਿਆਉਣਾ ਬਾਈ ਹਨਾ। ਤੇ ਆਹ ਨੰਬਰ ਸਕਰੀਨ ਤੇ ਲਾ ਦਿੰਨੇ ਆ। ਤੇ ਬਾਕੀ ਹੋਰ ਵੈਰਾਈਟੀਆਂ ਕਿਹੜੀਆਂ ਮੰਡੀ ਦੇ ਵਿੱਚ ਆਈਆਂ ਬਾਈ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਇਧਰ ਆਲੂ ਬੁਖਾਰੇ ਦੀ ਗਿਫਟ ਪੈਕ ਪਿਆ, ਇਧਰ ਆਲੂ ਬੁਖਾਰੇ ਦਾ ਬਾਈ, ਇਧਰ ਆ ਵੀ ਗਿਫਟ ਪੈਕ ਪਿਆ, ਇਹ ਵੀ ਬਾਈ ਤੋਂ ਪੁੱਛਦੇ ਬਾਈ ਕਿੰਨੇ ਕਿੰਨੇ ਦਾ ਦੇ ਦੇਣਾ। ਇਧਰ ਤੁਹਾਨੂੰ ਬਾਈ ਦਾ ਨੰਬਰ ਵੀ ਦੇ ਕੇ ਜਾਵਾਂਗੇ। ਆਹ ਪਿਆ ਇਧਰ ਬਾਈ ਡਰੈਗਨ ਫਰੂਟ ਪਿਆ ਇਧਰ ਕਾਲੇ। ਬਾਈ ਕੀ ਹਾਲ ਚਾਲ ਆ ਭਰਾ ਸੇਠ ਸਾਹਿਬ, ਸਿੱਧਾ ਕਿਵੇਂ?
ਬਾਊ ਨੂੰ ਬੋਲਾ, ਬਾਊ ਨੂੰ, ਬਾਊ ਨੂੰ।
ਨਾ ਨਾ, ਆਹ ਕਿੰਨੇ ਕਿੰਨੇ ਦੇ ਦੇਣੀ ਬਾਈ ਪੇਟੀ ਯਾਰ?
ਇਹ ਢਾਈ ਸੌ, ਢਾਈ ਸੌ।
ਢਾਈ ਢਾਈ ਸੌ ਦੀ ਪੇਟੀ।
ਉਹ ਆਪ ਹੀ ਗੱਲ ਕਰੀਏ ਬਾਬੂ, ਆਪ ਹੀ ਗੱਲ ਕਰੀਏ।
ਹੈਂ ਹਾਂ, ਢਾਈ ਢਾਈ ਸੌ ਦੀ ਪੇਟੀ ਬਾਈ ਦਾ ਆਲੂ ਬੁਖਾਰੇ ਦੀ ਵਿਕ ਜਾਣੀ ਆ ਇਹ ਮਿੱਤਰੋ। ਇਹਦੇ ਚ ਵਜਨ ਹੈਗਾ ਬਾਈ ਢਾਈ ਕਿਲੋ, ਢਾਈ ਕਿਲੋ ਵਜਨ ਆ ਬਾਈ, ਢਾਈ ਢਾਈ ਸੌ ਦੀ ਪੇਟੀ ਆ, ਤੁਸੀਂ ਲਾ ਲਓ ਹਿਸਾਬ ਕਿਤਾਬ।
ਵਜਨ ਢਾਈ ਕਿਲੋ।
ਤੇ ਬਾਈ ਆਹ ਕਿੰਨੇ ਦਾ ਪੀਸ ਰਹਿ ਗਿਆ?
ਇਹ ਰਹਿ ਗਿਆ ਵੀਹ ਰੁਪਏ ਦਾ ਪੀਸ, ਹਜ਼ਾਰ ਨਹੀਂ, ਪੰਜਾਹ ਰੁਪਏ ਦਾ ਪੀਸ।
ਪੱਕੀ ਗੱਲ ਆ? ਅੱਛਾ, ਮੈਂ ਅਸੀਂ ਲੈ ਜਾਣ ਲੱਗੇ ਸੀ ਪੇਟੀ ਵੀਹ ਦੇ ਹਿਸਾਬ ਨਾਲ।
ਪੰਜਾਹ, ਹਾਂ ਲੈ ਬਈ, ਪੰਜਾਹ ਪੰਜਾਹ ਰੁਪਈਏ ਦਾ ਡਰੈਗਨ ਫਰੂਟ ਜਿਹੜਾ ਮੁਕਤਸਰ ਮੰਡੀ ਦੇ ਵਿੱਚ ਵਿਕੀ ਜਾਂਦਾ, ਪੰਜਾਹ ਪੰਜਾਹ ਰੁਪਈਏ ਦਾ ਇੱਕ ਪੀਸ, ਚੱਕ ਲਓ ਜਿੰਨਾ ਚੱਕੀ ਦਾ ਬਾਈ ਹਨਾ। ਤੇ ਉਹੀ ਨੰਬਰ ਤੁਹਾਨੂੰ ਜਿਹੜਾ ਦਿੱਤਾ ਹੋਇਆ ਉਸੇ ਤੇ ਕਨੈਕਟ ਕਰ ਲਿਓ ਜੀ। ਤੇ ਆਹ ਰੇਟ ਜਿਹੜੇ ਚੱਲੀ ਜਾਂਦੇ ਆ ਬਾਈ ਮੁਕਤਸਰ ਮੰਡੀ ਦੇ ਵਿੱਚ। ਆਜੋ ਕਰਾਂ ਦੀ ਹੋਰ ਵੈਰਾਈਟੀਆਂ ਜਿਹੜੀਆਂ ਇੱਧਰ ਆਹ ਸੇਆਂ ਦੀ ਛੋਟੀ ਪੇਟੀ ਪਈ ਆ ਬਾਈ, ਪੰਜ ਪੰਜ ਛੇ ਛੇ ਕਿਲੋ ਦਾ ਵਜਨ ਪਿਆ ਬਾਈ। ਇੱਧਰ ਹਰੇ ਜਿਹੇ ਸੇਬ ਪਏ ਆ ਨਾ। ਤੇ ਆਹ ਕੀ ਕੀ ਰੇਟ ਆ ਬਾਈ? ਆਹ ਕੀ ਕੀ ਰੇਟ ਦੇਣੇ ਆ ਬਾਈ? ਆਹ ਕੀ ਰੇਟ ਆ ਬਈ ਪੇਟੀ? ਨਹੀਂ ਅੰਦਾਜ਼ਾ ਹੈਗੀ ਤਿੰਨ ਸੌ ਦੀ, ਢਾਈ ਸੌ ਦੀ ਹੈ? ਤੇ ਉਹ ਪਰਲੀ? ਅੱਛਾ ਬਾਈ ਹੈ ਨੀ ਗੇ, ਕਹਿੰਦਾ ਬਾਈ ਕਹਿੰਦੇ ਵੀ ਮੈਨੂੰ ਰੇਟ ਦਾ ਨਹੀਂ ਪਤਾ, ਬਾਈ ਹੈ ਨੀ ਗੇ ਤਾਂ ਨਹੀਂ ਤੁਹਾਨੂੰ ਆਹ ਹਰੇ ਜਿਹੇ ਸੇ ਇਧਰ ਵਿਖਾ ਦਿੰਦੇ ਤੁਹਾਨੂੰ ਵੀ ਕੀ ਕੀ ਰੇਟ ਵਿਕੀ ਜਾਂਦੇ ਨਾ। ਬਾਕੀ ਇਧਰ ਹੋਰ ਵੀ ਪੁੱਛ ਲੈਂਦੇ ਆ ਵੈਰਾਈਟੀਆਂ ਬਾਈ ਇਧਰ। ਬਾਕੀ ਇਧਰ ਬਾਈ ਕੋਲੇ ਚੱਲਦੇ ਆ ਕੇਲੇ ਦਾ ਬਾਜ਼ਾਰ ਜਿਹੜਾ ਬਾਈ ਉਹੀ ਪੈਂਤੀ ਪੈਂਤੀ ਰੁਪਈਏ ਦੇ ਨੇੜੇ ਤੇ ਜਿਹੜਾ ਕੇਲੇ ਦਾ ਬਾਜ਼ਾਰ ਚੱਲੀ ਜਾਂਦਾ। ਆਹ ਵੇਖ ਲਓ ਇਧਰ ਆਹ ਕੇਲਾ ਪਿਆ, ਆਹ ਕੇਲਾ ਪਿਆ। ਕੇਲੇ ਦਾ ਬਾਜ਼ਾਰ ਬੜਾ ਟਾਈਟ ਆ ਬਾਈ, ਪੈਂਤੀ ਪੈਂਤੀ ਰੁਪਈਏ ਆ। ਅਨਾਰ ਪਏ ਆ ਬਾਈ, ਅਨਾਨਾਸ ਪਿਆ ਜੀ। ਇਧਰ ਸੇਬ ਵੇਖ ਲਓ, ਇਧਰ ਬਾਈ ਕੋਲੇ ਪਏ ਆ। ਬਾਈ ਕੀ ਹਾਲ ਚਾਲ ਆ ਕਾਕੂ? ਠੀਕ ਆ, ਸਹੀ ਹੈ ਕਾਕੇ, ਸਿੱਧਾ ਕਾਇਮ ਆ। ਲੈ ਇਧਰ ਸੇਬ ਵਿਖਾਈ ਕਰਾਂ ਦੀ ਕੀ ਕੀ ਰੇਟ ਬਾਈ ਤੋਂ ਪੁੱਛਦੇ ਆ। ਬਾਈ ਦੇ ਲਾ ਦਈਏ ਪਹਿਲਾਂ ਮੈਕ, ਫੇਰ ਕਰਦੇ ਆਂ ਗੱਲ। ਬਾਈ ਕਿੰਨੇ ਕਿੰਨੇ ਦੀ ਪੇਟੀ ਦੇ ਦੇਣੀ ਅੱਜ ਆਹ ਵਾਲੀ?
ਇਹ ਸੱਤਰ ਰੁਪਏ ਕਿਲੋ।
ਸੱਤਰ ਸੱਤਰ ਰੁਪਈਏ ਕਿਲੋ ਬਾਈ। ਸੇ ਸੇ ਵੀਹ ਵਾਲਾ ਵੀ ਪਿਆ ਮੰਡੀ ਦੇ ਵਿੱਚ, ਐਡੀ ਗੱਲ ਨਹੀਂ। ਸੇ ਪੱਚੀ ਵਾਲਾ ਵੀ ਪਿਆ, ਸੇ ਸੱਤਰ ਵਾਲਾ ਵੀ ਪਿਆ ਬਾਈ। ਇਹ ਕੁਆਲਿਟੀ ਥੋੜੀ ਜਿਹੀ ਉਹੋ ਜਿਹੀ ਆ ਗਈ ਨਾ। ਆਹ ਕਿੰਨੇ ਦਾ ਦੇਣਾ ਯਾਰ?
ਬਾਈ ਕੁੱਲੂ ਡਿਲੀਸ਼ਨ ਹੈ ਬਾਈ, ਸਾਰਾ ਦਿਖਾ ਦੇਣਾ ਬਾਈ। ਇਹ ਗੱਲ ਆ ਸੇਬ
ਇਹ ਗੱਲ ਆ ਗਿਆ ਰੈੱਡ ਗੱਲ ਆ ਜਿਹਨੂੰ ਕਹਿੰਦੇ। ਇਹਦਾ ਰੇਟ ਦੱਸ ਯਾਰ ਸਾਨੂੰ।
ਪੰਦਰਾਂ ਸੌ ਦਾ ਡੱਬਾ ਬਾਈ,
ਪੰਦਰਾਂ ਸੌ ਰੁਪਈਏ ਦਾ ਡੱਬਾ ਦਸ ਕਿਲੋ ਦਾ, ਡੇਢ ਸੌ ਰੁਪਈਏ ਕਿਲੋ ਸੇ ਜਿਹੜਾ ਬਈ ਇੱਥੇ ਪਿਆ ਮੰਡੀ ਦੇ ਵਿੱਚ, ਤੁਸੀਂ ਲਾ ਲਓ ਹਿਸਾਬ ਕਰਾ।
ਦਸ ਕਿਲੋ।
ਆ ਬੱਬੂ ਗੋਸ਼ਾ ਥੋੜਾ ਜਿਹਾ ਕੁਆਲਿਟੀ ਹੋ ਜੀ ਆ ਗਈ, ਇਹਦਾ ਕਿੰਨੇ ਦਾ?
ਇਹ ਅੱਸੀ ਰੁਪਏ ਕਿਲੋ ਬਾਈ।
ਅੱਸੀ ਰੁਪਈਏ ਕਿਲੋ ਆਹ ਵਾਲਾ।
ਹਾਂ, ਖਤਮ ਹੋ ਜਾਂਦਾ ਨਾ ਬਈ ਹੁਣ।
ਇਹ ਮਹਿੰਗਾ ਨਹੀਂ ਯਾਰ ਥੋੜਾ ਜਿਹਾ? ਖਤਮ ਹੋਈ ਜਾਂਦਾ। ਸਹੀ ਆ ਬਾਈ। ਲੈ ਬਈ ਆਹ ਰੇਟ ਜਿਹੜੇ ਮੁਕਤਸਰ ਮੰਡੀ ਦੇ ਵਿੱਚ ਚੱਲੀ ਜਾਂਦੇ ਆ ਜੀ। ਤੇ ਉਹ ਆਲੂ ਬੁਖਾਰੇ ਦੀ ਪੇਟੀ ਕਿੰਨੇ ਦੇਣੀ ਆ ਸੱਜਣਾ?
ਕਿਹੜੀ?
ਆਹ ਪਈ ਜਿਹੜੀ
ਉਹ ਢਾਈ ਸੌ ਰੁਪਏ ਚੱਕੋ, ਢਾਈ ਸੌ ਰੁਪਏ ਦੀ।
ਢਾਈ ਕਿਲੋ ਵਜਨ ਆ ਤੇ ਢਾਈ ਸੌ ਦੀ ਚੱਕੋ ਬਾਈ। ਨਾਰ ਕਿੰਨੇ ਦਾ ਬਾਈ? ਹਾਂ ਇੱਕ ਸੌ ਸੱਤਰ, ਇੱਕ ਸੌ ਸੱਤਰ ਰੁਪਈਏ ਕਿਲੋ ਦਾ ਬਾਈ, ਜੇ ਲਾ ਲਓ ਹਿਸਾਬ ਕਿਤਾਬ, ਕਿਲੋ ਵਜਨ ਹੁੰਦਾ ਬਾਈ, ਸਤਾਰਾਂ ਸੌ ਦੀ ਪੇਟੀ ਹੈ ਜਿਹੜੀ ਬਾਈ।
ਅਨਾਰ ਇੱਕ ਸੌ ਸੱਤਰ ਰੁਪਏ ਕਿਲੋ।
ਆਹ ਕਿੰਨੇ ਦੀ ਦੇਣੀ ਬਾਈ?
ਇਹ ਸੱਠ ਰੁਪਏ ਕਿਲੋ ਬਈ।
ਵਜਨ
ਬਾਈ ਬਾਰਾਂ ਤੇਰਾਂ ਕਿਲੋ ਹੁੰਦਾ।
ਬਾਰਾਂ ਤੇਰਾਂ ਕਿਲੋ ਹੁੰਦਾ ਬਾਈ। ਗੁਣਾ ਵੰਡ ਤੁਸੀਂ ਕਰਨੀ ਕੈਲਕੂਲੇਟਰ ਤੇ ਹਨਾ। ਹੋਰ ਭਰਾ ਹੀ ਵੈਰਾਈਟੀਆਂ ਸੀ ਅੱਜ ਆਪਣੇ ਕੋਲੇ ਫਿਲਹਾਲ ਹੈ,
ਹਾਂਜੀ, ਇਹ ਉਹ ਉਧਰ ਪਏ ਅਨਾਰ ਸ਼ਨਾਰ।
ਬਾਕੀ ਉਧਰ ਪਿਆ ਹਨਾ ਸਮਾਨ। ਆਹ ਪਿਆ ਬਾਈ ਸੇਜ,
ਇਹ ਸੇ ਸੱਠ ਰੁਪਏ ਕਿਲੋ ਚੱਕੋ, ਖੁੱਲਾ ਵੱਟਾ ਗ੍ਰੀਨ ਐਪਲ।
ਇਹ ਸੱਠ ਰੁਪਈਏ ਕਿਲੋ ਬਾਈ। ਗ੍ਰੀਨ ਐਪਲ ਜਿਹੜਾ ਵੱਜਦਾ ਹੁੰਦਾ, ਗ੍ਰੀਨ ਐਪਲ ਜਿਹੜਾ ਕਹਿੰਦੇ ਆ ਇਹਨੂੰ, ਐ ਨਾ ਸਮਝ ਲਓ ਕਦੇ ਕੱਚਾ, ਇਹ ਰਹਿੰਦਾ ਹੀ ਹਰਾ ਬਾਈ ਇਹ ਹਨਾ। ਆਹ ਨਾਰ ਮੋਟਾ ਜਿਹਾ ਇਹ ਪੱਕੀ ਗੱਲ।
ਕੁੜੀਆਂ ਬੁੜੀਆਂ ਦੀ ਪਹਿਲੀ ਪਸੰਦ ਆ ਇਹ ਗ੍ਰੀਨ ਐਪਲ, ਪੱਕੀ ਗੱਲ।
ਤੇ ਆਹ ਬਾਈ ਆਹ ਨਾਰ ਕੀ ਰੇਟ ਆ?
ਸੌ ਰੁਪਏ ਕਿਲੋ।
ਇਹ ਸੌ ਰੁਪਈਆ, ਡੇਢ ਸੌ ਵਾਲਾ ਵੀ ਵਿਖਾਦਾ, ਸੌ ਵਾਲਾ ਵੀ ਵਿਖਾਦਾ। ਲੈ ਬਈ ਨੰਬਰ ਕਿੰਨਾ ਆਪਣਾ ਫੋਨ ਨੰਬਰ?
ਪਚਾਸੀ ਪੁਆਇੰਟ ਅਠੱਤਰ ਬਾਹਠ ਤਿੰਨ ਤਰਾਸੀ
ਪਚਾਸੀ ਪੰਜ ਅਠੱਤਰ ਬਾਹਠ ਬਾਹਠ ਤਿੰਨ ਤਰਾਸੀ ਬਾਈ ਦਾ ਨੰਬਰ ਆ ਗਿਆ।
ਤਿੰਨ ਤਰਾਸੀ।
ਜੇ ਇੱਥੋਂ ਮਾਲ ਸ਼ਾਲ ਪਸੰਦ ਆਉਂਦਾ ਬਾਈ ਨੂੰ ਫੋਨ ਕਰ ਲਿਓ। ਹੋਰ ਭਰਾ ਠੀਕ ਆ ਸੌਰਵ ਬਾਈ?
ਓਕੇ ਬਈ।
ਓਕੇ ਸਰ। ਬਾਈ ਦੇ ਟੈਟੂ ਬਣਾਏ ਤਾਂ ਨਾ ਪਛਾਣ ਲਿਆ, ਮੈਨੂੰ ਨਾਂ ਨਹੀਂ ਯਾਦ ਸੀਗਾ। ਮਸੰਮੀ ਦਾ ਗੱਟਾ ਵੇ ਲੋ, ਦਸ ਦਸ ਕਿਲੋ ਦੀ ਮਸੰਮੀ ਜੀ ਨੇ ਹੁਣ ਮੰਨ ਕੇ ਚੱਲੋ। ਤੁਹਾਨੂੰ ਨਾ ਇੱਕ ਯਾਰ ਵੱਖਰੀ ਚੀਜ਼ ਦੱਸਾਂਗੇ, ਮੈਂ ਨਾ ਲਿੰਕ ਦੇਣ ਲੱਗਿਆ ਐਮਾਜ਼ਨ ਦਾ ਥੱਲੇ ਵਿੱਚ ਆ, ਜਿਹਨੇ ਮਸੰਮੀ ਮਤਲਬ ਗੱਟਾ ਲੈਣਾ ਹੁੰਦਾ ਗਾ ਨਾ, ਐਮਾਜ਼ਨ ਦੇ ਵਿੱਚ ਲਿੰਕ ਦੇਣ ਲੱਗਾ, ਬਹੁਤ ਵਧੀਆ ਜੂਸ ਨਿਕਲਦਾ ਗਾ। ਉਹ ਤੁਹਾਨੂੰ ਮਸ਼ੀਨ ਦਾ ਲਿੰਕ ਦੇਣ ਲੱਗਾ, ਸਿਰਫ ਮੇਰੇ ਹਿਸਾਬ ਨਾਲ ਬਾਰਾਂ ਪੰਦਰਾਂ ਸੌ ਰੁਪਈਏ ਦੀ ਹੋਊਗੀ। ਨੱਪ ਕੇ ਜਿਵੇਂ ਨਿੰਬੂ ਨਿਚੋੜਦੇ ਆਪਾਂ, ਉਵੇਂ ਮਸੰਮੀ ਦਾ ਜੂਸ ਨਿਕਲ ਜਾਂਦਾ ਗਾ। ਆਮ ਆਪਾਂ ਨੂੰ ਕੱਟ ਕੇ ਛਿੱਲਣ ਦੀ ਲੋੜ ਨਹੀਂ ਗੀ, ਜਿਵੇਂ ਫੁਲਕ ਫੁਲਕ ਲਾਉਣੇ ਪੈਂਦਾ। ਐਮਾਜ਼ਨ 'ਤੇ ਲਿੰਕ ਹੈਗਾ, ਉੱਥੋਂ ਖਰੀਦ ਲਿਓ ਬਾਈ। ਆਹ ਪੁੱਛ ਲੈਂਦੇ ਆ ਕੀ ਰੇਟ ਆ ਬਾਈ, ਆ ਕੀ ਰੇਟ ਆ? ਹਾਂ ਬਾਈ, ਆ ਕੀ ਰੇਟ ਆ ਜੀ ਮਸੰਮੀ? ਕੀ ਵਾਲਾ ਭਰਾ ਕਿੰਨੇ ਦਾ? ਦਸ ਕਿਲੋ ਵਾਲਾ ਬਾਈ ਉਹ
ਇਹ ਦਸ ਕਿਲੋ ਵਾਲਾ ਗੱਟਾ ਹੈ ਜੀ, ਮੰਨ ਕੇ ਚੱਲੋ ਤਿੰਨ ਸੌ ਅੱਸੀ ਤੋਂ ਚਾਰ ਸੌ ਦੇ ਵਿੱਚ।
ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਦੇ ਵਿੱਚ, ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਆਹ ਪਿਆ ਬਾਈ।
ਦੋ ਗੇੜੇ ਨਾ ਉਤਰੇ ਲਾ ਕੇ ਲਿਆ।
ਤੁਸੀਂ ਲਾ ਲਓ ਹਿਸਾਬ ਕਿਤਾਬ, ਜਿਹੜਾ ਵੀਹ ਕਿਲੋ ਵਾਲਾ ਪਿਆ ਇਹ ਇਹ ਕਿੰਨੇ ਦਾ ਜੀ? ਇਹ ਰੇਟ ਘਟਾਣਾ ਸ਼ੁਰੂ ਹੋ ਗਿਆ ਮਸੰਮੀ ਦਾ ਜੀ, ਹਨਾ?
ਸਾਢੇ ਛੇ ਸੌ ਤੋਂ ਸੱਤ ਸੌ। ਉਹ ਉਹ ਇੱਕ ਨੰਬਰ ਹੈ ਜੀ, ਆਹ ਦੋ ਨੰਬਰ ਹੁੰਦੇ ਜਿਵੇਂ ਮੈਂ ਇਹ ਮੰਨ ਕੇ ਚੱਲੋ ਸਾਢੇ ਛੇ ਸੌ ਤੋਂ ਸੱਤ ਸੌ ਦੇ ਵਿੱਚ ਹੁੰਦਾ ਹੈ।
ਸਹੀ ਹੈ ਜੀ, ਸਹੀ ਹੈ ਜੀ।
ਹਾਂ,
ਨਹੀਂ ਜਿਵੇਂ ਅੱਗੇ ਗਿਆਰਾਂ ਤੇਰਾਂ ਸੌ ਬਾਰਾਂ, ਉਦੋਂ ਤਾਂ ਬਹੁਤ ਰੇਟ ਹਨਾ।
ਉਹ ਘਟ ਗਿਆ, ਚਾਰ ਸੌ ਰੁਪਏ ਗੱਟਾ ਡਾਊਨ ਹੈ ਮੌਸਮੀ।
ਚਾਰ ਸੌ ਰੁਪਈਏ, ਚਾਰ ਸੌ ਰੁਪਈਏ ਗੱਟਾ ਡਾਊਨ ਆ ਗਿਆ ਵੀਹ ਕਿਲੋ ਵਾਲੀ ਮਸੰਮੀ ਦਾ। ਜਿਹਨੇ ਚੱਕਣਾ ਬਾਈ ਆਹ ਵੇਖ ਲਓ, ਇਧਰ ਚੱਕ ਲਿਓ ਜੀ। ਇੱਕ ਤੁਹਾਨੂੰ ਤੁਹਾਨੂੰ ਵਾਰ-ਵਾਰ ਆਣੇ ਐਮਾਜ਼ਨ ਤੇ ਡਿਸਕ੍ਰਿਪਸ਼ਨ ਦਾ ਲਿੰਕ ਦੇ ਦੇਣਾ, ਆਪਾਂ ਮਸ਼ੀਨ ਖਰੀਦ ਸਕਦੇ ਆ, ਸਿਰਫ ਪ੍ਰੈਸ ਕਰਕੇ ਘਰੇ ਜੂਸ ਨਿਕਲ ਜਾਣਾ ਬਾਈ, ਬਹੁਤ ਵਧੀਆ ਚੀਜ਼ ਹੈ। ਹਾਂਜੀ ਬਾਈ, ਤੁਸੀਂ ਕੀ ਕਹਿੰਦੇ ਸੀ?
ਪਪੀਤਾ ਜਾਲੀ ਵਾਲਾ ਵੀਹ ਰੁਪਏ ਕਿਲੋ ਰਹਿ ਗਿਆ।
ਪੱਕੀ ਗੱਲ ਆ। ਲੈ ਬਈ ਪਪੀਤਾ ਜਿਹੜਾ ਚਾਲੀ ਚਾਲੀ ਰੁਪਈਏ ਵਿਕਦਾ ਸੀਗਾ, ਇਹ ਰਹਿ ਗਿਆ ਵੀਹ ਵੀਹ ਕਿਲੋ, ਵੀਹ ਵੀਹ ਰੁਪਈਏ ਕਿਲੋ ਦਾ ਜਿਹੜਾ ਬਾਜ਼ਾਰ ਰਹਿ ਗਿਆ ਪਪੀਤੇ ਦਾ। ਪਪੀਤੇ ਦਾ ਬਾਜ਼ਾਰ ਜਿਹੜਾ ਘਟ ਗਿਆ ਬਾਈ। ਬਾਈ ਆਪਣਾ ਕਿੰਨਾ ਨੰਬਰ ਆ ਗਿਆ ਦੁਕਾਨ ਦਾ? ਉਹ ਸਾਹਮਣੇ ਬਾਲਾਜੀ ਫਰੂਟ ਕੰਪਨੀ ਹੈ, ਨੰਬਰ ਉਹ ਸਾਹਮਣੇ ਤਿਰਾਸੀ ਛੇ ਸੌ ਪੰਜ ਅਠਾਈ ਜ਼ੀਰੋ ਜ਼ੀਰੋ ਅੱਠ।
ਬਾਲਾਜੀ ਫਰੂਟ ਕੰਪਨੀ।
ਤੁਹਾਨੂੰ ਪਤਾ ਵੀ ਜਿਹੜੀ ਵੀ ਆਪਾਂ ਵੀਡੀਓ ਬਣਾਉਂਦੇ ਆ ਨਾਲ ਨੰਬਰ ਜ਼ਰੂਰ ਹੁੰਦਾ ਸੇਠ ਦਾ, ਕਿਉਂਕਿ ਆਪਾਂ ਉਹ ਜਿਹਾ ਕੰਮ ਹੀ ਨਹੀਂ ਕਰੀਦਾ ਯਾਰ, ਗਲਤ ਫਲਤ ਰੇਟ ਦੱਸੀ ਜਾਂਦੇ। ਜੋ ਵੀ ਜੋ ਵੀ ਰੇਟ ਮੰਡੀ ਦੇ ਹੋਣਗੇ ਜਮਾਂ ਸਹੀ ਹੋਣਗੇ। ਨੰਬਰ ਨੋਟ ਕਰ ਲਿਓ ਤਿਰਾਸੀ ਛੇ ਸੌ ਪੰਜ ਅਠਾਈ ਜ਼ੀਰੋ ਜ਼ੀਰੋ ਅੱਠ। ਵੀਡੀਓ ਠੀਕ ਆ ਬਾਊ ਜੀ, ਓਕੇ ਜੀ, ਮਿਹਰਬਾਨੀ। ਠੀਕ ਹੈ, ਅੱਜ ਦੇ ਤਾਜ਼ੇ ਤਾਜ਼ੇ ਰੇਟ ਮੁਕਤਸਰ ਮੰਡੀ ਦੇ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ, ਤੇ ਜੇ ਵੀਡੀਓ ਵਧੀਆ ਲੱਗੀ ਹੈ ਸ਼ੇਅਰ ਜ਼ਰੂਰ ਕਰਦਿਆ ਕਰੋ ਦੋਸਤਾਂ।